ਪਿੱਛੇ ਜਿਹੇ ਇੱਕ ਖਬਰ ਆਈ ਵੀ ਨਿਆਣੇ ਹੋਮਵਰਕ ਨਹੀਂ ਕਰਕੇ ਗਏ ਸਕੂਲ ਦੇ ਵਿੱਚ ਆਪਣਾ। ਉਹਦਾ ਕਾਰਨ ਕਹਿੰਦੇ ਇਹ ਨਹੀਂ ਸੀ ਵੀ ਹੋਮਵਰਕ ਔਖਾ ਬਹੁਤ ਸੀ ਜਾਂ ਵੀ ਕੋਈ ਕੁੱਤਾ ਉਹਨਾਂ ਦਾ ਖਾ ਗਿਆ ਉਹ ਕੁਛ ਨੂੰ। ਮਸਲਾ ਇਹ ਖੜ੍ਹਾ ਹੋਇਆ, ਕਹਿੰਦੇ ਵੀ ਸਕੂਲ ਦੇ ਵਿੱਚ ਪੇਪਰ ਹੀ ਹੈ ਨਹੀਂ, ਸਪਲਾਈਜ਼ ਹੀ ਹੈ ਨਹੀਂ। ਕੀ ਸਰੀ ਸਕੂਲ ਬੋਰਡ ਦਾ ਇੰਨਾ ਮਾੜਾ ਹਾਲ ਹੋ ਚੁੱਕਾ ਵੀ ਇਹਨਾਂ ਕੋਲ ਪੇਪਰ ਹੀ ਹੈ ਨਹੀਂ ਨਿਆਣਿਆਂ ਨੂੰ ਕੰਮ ਕਰਾਉਣ ਲਈ, ਵੀ ਵਰਕਸ਼ੀਟ ਸ਼ੇਅਰ ਕਰਨੀਆਂ ਪੈ ਰਹੀਆਂ ਨਿਆਣਿਆਂ ਨੂੰ ਆਪਸ 'ਚ?
ਤੇ ਦੇਖੋ, ਜਿਹੜੀ ਉਹ ਪੇਪਰ ਵਾਲੀ ਨਾ ਹੋਣੀ ਇੱਕ ਪਾਰਟਿਕੂਲਰ ਸਕੂਲ ਦੇ ਵਿੱਚ, ਉਹ ਕਿਤੇ ਨਾ ਕਿਤੇ ਘਾਟ ਸੀਗੀ ਐਡਮਿਨਿਸਟ੍ਰੇਸ਼ਨ ਵਾਲੇ ਪਾਸਿਓਂ ਜਾਂ ਟੀਚਰਸ ਵਾਲੇ ਪਾਸਿਓਂ। ਉਹ ਇਹ ਆ ਵੀ ਸਕੂਲ ਨੇ ਪ੍ਰੋਪਰਲੀ ਟਾਈਮਲੀ ਮੈਨਰ ਦੇ ਵਿੱਚ ਉਹਨੂੰ ਰਿਕੁਐਸਟ ਨਹੀਂ ਕੀਤੀ ਜਾਂ ਕੁਝ ਵੀ ਉਹਦਾ ਰੀਜ਼ਨ ਹੋ ਸਕਦਾ, ਪਰ ਨਹੀਂ, ਸਪਲਾਈ ਵਾਲੇ ਪਾਸਿਓਂ ਇੱਦਾਂ ਦੀ ਕੋਈ ਦਿੱਕਤ ਨਹੀਂ ਹੈਗੀ।
ਅੱਛਾ ਜੀ।
ਹਾਂਜੀ, ਹੋਰ ਸਾਡੇ ਚੈਲੰਜਸ ਬਹੁਤ ਹੈ, ਪਰ ਇੱਦਾਂ ਦਾ ਚੈਲੰਜ ਹਲੇ ਨਹੀਂ ਆਇਆ ਵੀ ਸਾਡੇ ਕੋਲ ਸਕੂਲ ਸਪਲਾਈਜ਼ ਨਾ ਹੋਣ।
ਬਜਟ ਨੂੰ ਜੇਕਰ ਦੇਖਿਆ ਜਾਵੇ, ਸਰੀ ਸਕੂਲ ਬੋਰਡ ਦੇ ਕੋਲ ਸੋਹਣੇ ਪੈਸੇ ਹੈਗੇ ਆ ਜਿਹਦੇ ਨਾਲ ਟੀਚਰ ਜਾਂ ਅਸਿਸਟੈਂਟ ਟੀਚਰ ਜਾਂ ਦੂਜੇ ਰੱਖੇ ਜਾ ਸਕਣ, ਜਾਂ ਤੰਗੀ ਹੈ?
ਬਹੁਤ ਜ਼ਿਆਦਾ ਤੰਗੀ ਦਾ ਜਿਹੜਾ ਇਹ ਸਾਲ ਚੱਲ ਰਿਹਾ ਹੈਗਾ ਜਸਕਰਨ ਜੀ, ਉਹਦੇ 'ਚ ਇਸ ਸਾਲ ਜੇ ਆਪਾਂ ਗੱਲ ਕਰੀਏ ਤਾਂ 2025-26 ਦੇ ਸਕੂਲ ਵਰ੍ਹੇ ਨੂੰ ਬੈਲੈਂਸ ਕਰਨ ਲਈ ਸਾਨੂੰ ਇਸ ਸਾਲ ਘੱਟੋ ਘੱਟ 30 ਤੋਂ 35 ਮਿਲੀਅਨ ਡਾਲਰ ਸਰਪਲਸ ਜੇ ਅਸੀਂ ਕਰਾਂਗੇ ਤਾਂ ਅਗਲਾ ਸਾਲ ਜਿਹੜਾ ਸਾਡਾ ਉਹ ਕਿਸੇ ਹੱਦ ਤੱਕ ਬੈਲੈਂਸ ਹੋਏਗਾ। ਹੁਣ ਬੱਚਿਆਂ ਲਈ ਜੇ ਕਲਾਸਰੂਮ ਸਪੇਸਿਸ ਨਹੀਂ ਹੈਗੀ ਤਾਂ ਸਾਨੂੰ ਅਲਟਰਨੇਟਿਵ ਲੱਭਣੇ ਪੈਂਦੇ ਆ। ਅਲਟਰਨੇਟਿਵ ਲੱਭਣੇ ਆ, ਪੋਰਟੇਬਲ ਐਡ ਕਰਾਂਗੇ ਜਾਂ ਅਸੀਂ ਐਕਸਟੈਂਡਡ ਆਵਰ ਐਡ ਕਰਾਂਗੇ। ਇੰਨੀ ਕੁ ਨਾਕਾਮਯਾਬੀ ਸ਼ੋਅ ਕੀਤੀ ਹੈਗੀ ਆ ਕਿ ਵੀ ਜੋ ਲੋੜੀਂਦਾ ਰਿਸੋਰਸਿਸ ਸਰੀ ਨੂੰ ਮਿਲਣੇ ਚਾਹੀਦੇ ਸੀ, ਉਹ ਵੀ ਨਹੀਂ ਦਿੱਤੇ। ਪੋਰਟੇਬਲ ਖਤਮ ਕਰਨ ਦੀ ਤਾਂ ਗੱਲ ਹੀ ਬਹੁਤ ਦੂਰ ਹੋਈ ਜੀ। ਸਾਡੀ ਜਿਹੜੀ ਡਿਮਾਂਡ ਉਦੋਂ ਤਕਰੀਬਨ 1 ਬਿਲੀਅਨ ਡਾਲਰ ਦੇ ਲਾਗੇ ਛਾਗੇ ਸੀਗੀ ਕੈਪੀਟਲ ਦੀ, ਹੁਣ ਉਹ ਡਿਮਾਂਡ 5.4 ਬਿਲੀਅਨ ਡਾਲਰ ਤੇ ਪਹੁੰਚ ਗਈ ਹੈ ਤੇ ਸਾਨੂੰ ਮਿਲਿਆ ਕਿੰਨਾ ਆ? ਪਿਛਲੇ 7 ਸਾਲਾਂ ਦੇ ਵਿੱਚ 650 ਤੋਂ 700 ਮਿਲੀਅਨ ਡਾਲਰ ਮਿਲਿਆ ਜੀ।
ਜਿਹੜੇ ਟੀਚਰਸ ਜਾਂ ਜਿਹੜੇ IASWs ਨੇ, ਇਹਨਾਂ ਦੀਆਂ ਤਨਖਾਹਾਂ ਸਕੂਲ ਬੋਰਡ ਦਿੰਦਾ ਕਿ ਪ੍ਰੋਵਿੰਸ ਦਿੰਦਾ ਜੀ?
ਇੱਕ ਤਾਂ ਗਵਰਨਮੈਂਟ ਵੱਲੋਂ ਸੈੱਟ ਕੀਤਾ ਜਾਂਦਾ ਵੀ ਤੁਸੀਂ ਇਸ ਸਾਲ ਇਹਨਾਂ ਨੂੰ ਇੰਨਾ ਇੰਕਰੀਮੈਂਟ ਦੇਣਾ, ਅਗਲੇ ਸਾਲ ਇੰਨਾ ਦੇਣਾ। ਕੁਛ ਤੁਹਾਡੇ ਲੋਕਲ ਬਾਰਗੇਨਿੰਗ ਵੀ ਇਹਨਾਂ ਦੇ ਨਾਲ ਮੈਮੋਰੈਂਡਮ ਆਫ ਅੰਡਰਸਟੈਂਡਿੰਗ, ਉਹ ਵੀ ਤੁਹਾਡੇ ਸਾਈਨ ਅਪ ਹੁੰਦੇ, ਸੋ ਉਹਨਾਂ ਦੇ ਅਕੋਰਡਿੰਗਲੀ ਸੈਲਰੀ ਸੈਟਅਪ ਹੁੰਦੀਆਂ, ਜੋ ਕਿ ਹਰ ਸਾਲ ਤਕਰੀਬਨ ਵੱਧਦੀਆਂ।
Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਇਸ ਪ੍ਰੋਗਰਾਮ ਦੇ ਵਿੱਚ ਅਸੀਂ ਰੋਜ਼ਾਨਾ ਕੋਈ ਨਾ ਕੋਈ ਗੱਲਾਂ ਬਾਤਾਂ ਕਰਦੇ ਹਾਂ, ਕੈਨੇਡਾ ਦੀਆਂ ਜਿਹੜੀਆਂ ਖਬਰਾਂ ਹੁੰਦੀਆਂ ਉਹ ਸਾਂਝੀਆਂ ਕਰਦੇ ਹਾਂ। ਅੱਜ ਅਸੀਂ ਖਾਸ ਤੌਰ ਦੇ ਉੱਤੇ ਬੇਨਤੀ ਕੀਤੀ ਆ ਗੈਰੀ ਥਿੰਦ ਹੋਣਾਂ ਨੂੰ, ਜਿਹੜੇ ਸਕੂਲ ਬੋਰਡ ਦੇ, ਸਰੀ ਸਕੂਲ ਬੋਰਡ ਤੋਂ ਟਰਸਟੀ ਨੇ। ਉਹਨਾਂ ਦੇ ਨਾਲ ਅਸੀਂ ਕੁਝ ਮੁੱਦਿਆਂ ਦੇ ਉੱਤੇ ਗੱਲਬਾਤ ਕਰਨਾ ਚਾਹੁੰਦੇ। ਸਾਨੂੰ ਲੱਗਦਾ ਕਿ ਸਭ ਤੋਂ ਗੰਭੀਰ ਮੁੱਦਾ ਐਜੂਕੇਸ਼ਨ ਹੋਣਾ ਚਾਹੀਦਾ, ਪਰ ਉਹ ਨਹੀਂ ਆ। ਇਹਨੂੰ ਓਨਾ ਜ਼ਿਆਦਾ ਨਾ ਮਾਪੇ ਤਰਜੀਹ ਦਿੰਦੇ ਆ, ਨਾ ਇਹਨੂੰ ਓਨਾ ਜ਼ਿਆਦਾ ਜਿਹੜੇ ਸਾਡੇ ਪੋਲੀਟੀਸ਼ੀਅਨਸ ਨੇ ਉਹ ਤਰਜੀਹ ਦਿੰਦੇ ਆ। ਇਹ ਕਿਤੇ ਨਾ ਕਿਤੇ ਪਿੱਛੇ ਅੱਗੇ ਜੇ ਰੁਲ ਜਾਂਦਾ। ਇਹਦੇ ਬਾਰੇ ਗੱਲ ਬਹੁਤ ਘੱਟ ਹੁੰਦੀ ਹੈ। ਅਸੀਂ ਉਹਨਾਂ ਦੇ ਨਾਲ ਅੱਜ ਗੱਲਬਾਤ ਕਰਕੇ ਸਰੀ ਸਕੂਲ ਬੋਰਡ ਬਾਰੇ ਖਾਸ ਤੌਰ ਦੇ ਉੱਤੇ ਕਿ ਇੱਥੇ ਦੀ ਇਸ ਵੇਲੇ ਸਮੱਸਿਆਵਾਂ ਕੀ ਹੈ, ਉਹਦੇ ਬਾਰੇ ਗੱਲਬਾਤ ਕਰਨੀ ਹੈ। ਗੈਰੀ ਥਿੰਦ ਜੀ, ਬਹੁਤ ਬਹੁਤ ਸਵਾਗਤ ਹੈ। ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਤੇ ਤੁਹਾਡੇ ਸਾਰੇ ਹੀ ਵਿਊਅਰਸ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਥਿੰਦ ਸਾਹਿਬ, ਇੱਕ ਸਾਨੂੰ ਇਹ ਦੱਸੋ ਕਿ ਪਿੱਛੇ ਜਿਹੇ ਇੱਕ ਖਬਰ ਆਈ ਵੀ ਨਿਆਣੇ ਹੋਮਵਰਕ ਨਹੀਂ ਕਰਕੇ ਗਏ ਸਕੂਲ ਦੇ ਵਿੱਚ ਆਪਣਾ। ਉਹਦਾ ਕਾਰਨ ਕਹਿੰਦੇ ਇਹ ਨਹੀਂ ਸੀ ਵੀ ਹੋਮਵਰਕ ਔਖਾ ਬਹੁਤ ਸੀ ਜਾਂ ਵੀ ਕੋਈ ਕੁੱਤਾ ਉਹਨਾਂ ਦਾ ਖਾ ਗਿਆ ਉਹ ਕੁਛ ਨੂੰ। ਮਸਲਾ ਇਹ ਖੜ੍ਹਾ ਹੋਇਆ, ਕਹਿੰਦੇ ਵੀ ਸਕੂਲ ਦੇ ਵਿੱਚ ਪੇਪਰ ਹੀ ਹੈ ਨਹੀਂ, ਸਪਲਾਈਜ਼ ਹੀ ਹੈ ਨਹੀਂ। ਕੀ ਸਰੀ ਸਕੂਲ ਬੋਰਡ ਦਾ ਇੰਨਾ ਮਾੜਾ ਹਾਲ ਹੋ ਚੁੱਕਾ ਵੀ ਇਹਨਾਂ ਕੋਲੇ ਪੇਪਰ ਹੀ ਹੈ ਨਹੀਂ ਨਿਆਣਿਆਂ ਨੂੰ ਕੰਮ ਕਰਾਉਣ ਲਈ, ਵੀ ਵਰਕਸ਼ੀਟ ਸ਼ੇਅਰ ਕਰਨੀਆਂ ਪੈ ਰਹੀਆਂ ਨਿਆਣਿਆਂ ਨੂੰ ਆਪਸ 'ਚ?
ਨਹੀਂ, ਦੇਖੋ, ਜਿਹੜੀ ਉਹ ਪੇਪਰ ਵਾਲੀ ਨਾ ਹੋਣੀ ਇੱਕ ਪਾਰਟਿਕੂਲਰ ਸਕੂਲ ਦੇ ਵਿੱਚ, ਉਹ ਕਿਤੇ ਨਾ ਕਿਤੇ ਘਾਟ ਸੀਗੀ ਐਡਮਿਨਿਸਟ੍ਰੇਸ਼ਨ ਵਾਲੇ ਪਾਸਿਓਂ ਜਾਂ ਟੀਚਰਸ ਵਾਲੇ ਪਾਸਿਓਂ, ਕਿਉਂਕਿ ਜਿਹੜੀ ਸਪਲਾਈਜ਼ ਹੈ ਉਹ ਸਾਡਾ ਜਿਹੜਾ ਫੈਸਿਲਿਟੀਜ਼ ਡਿਪਾਰਟਮੈਂਟ ਆ ਉਹ ਹੈਂਡਲ ਕਰਦਾ ਸਾਰੇ ਸਕੂਲਾਂ ਦੀ, ਤੇ ਉਹਨਾਂ ਕੋਲ ਇਨਫ ਸਪਲਾਈਜ਼ ਹੈਗੀ ਸੀ ਪੇਪਰ ਦੀ।
ਉਹਨਾਂ ਕੋਲ ਹੈਗੀ ਹੈ?
ਹਾਂਜੀ, ਬਿਲਕੁਲ ਹੈਗੀ, ਹਾਲੇ ਵੀ ਹੈਗੀ, ਉਦੋਂ ਵੀ ਸੀਗੀ। ਉਹ ਇਹ ਆ ਵੀ ਸਕੂਲ ਨੇ ਪ੍ਰੋਪਰਲੀ ਟਾਈਮਲੀ ਮੈਨਰ ਦੇ ਵਿੱਚ ਉਹਨੂੰ ਰਿਕੁਐਸਟ ਨਹੀਂ ਕੀਤੀ ਜਾਂ ਕੁਝ ਵੀ ਉਹਦਾ ਰੀਜ਼ਨ ਹੋ ਸਕਦਾ, ਪਰ ਨਹੀਂ, ਸਪਲਾਈ ਵਾਲੇ ਪਾਸਿਓਂ ਇੱਦਾਂ ਦੀ ਕੋਈ ਦਿੱਕਤ ਨਹੀਂ ਹੈਗੀ।
ਅੱਛਾ ਜੀ।
ਹਾਂਜੀ, ਹੋਰ ਸਾਡੇ ਚੈਲੰਜਸ ਬਹੁਤ ਹੈ, ਪਰ ਇੱਦਾਂ ਦਾ ਚੈਲੰਜ ਹਲੇ ਨਹੀਂ ਆਇਆ ਵੀ ਸਾਡੇ ਕੋਲ ਸਕੂਲ ਸਪਲਾਈਜ਼ ਨਾ ਹੋਣ।
ਇਸ ਵੇਲੇ ਕੀ ਹਾਲਤ ਆ ਆਪਣੇ, ਮਤਲਬ ਬਜਟ ਨੂੰ ਜੇਕਰ ਦੇਖਿਆ ਜਾਵੇ, ਸਰੀ ਸਕੂਲ ਬੋਰਡ ਦੇ ਕੋਲ ਸੋਹਣੇ ਪੈਸੇ ਹੈਗੇ ਆ ਜਿਹਦੇ ਨਾਲ ਟੀਚਰ ਜਾਂ ਅਸਿਸਟੈਂਟ ਟੀਚਰ ਜਾਂ ਦੂਜੇ ਰੱਖੇ ਜਾ ਸਕਣ, ਜਾਂ ਤੰਗੀ ਹੈ?
ਬਹੁਤ ਜ਼ਿਆਦਾ ਤੰਗੀ ਦਾ ਜਿਹੜਾ ਇਹ ਸਾਲ ਚੱਲ ਰਿਹਾ ਹੈਗਾ ਜਸਕਰਨ ਜੀ, ਉਹਦੇ 'ਚ ਇਸ ਸਾਲ ਜੇ ਆਪਾਂ ਗੱਲ ਕਰੀਏ ਤਾਂ 2025-26 ਦੇ ਸਕੂਲ ਵਰ੍ਹੇ ਨੂੰ ਬੈਲੈਂਸ ਕਰਨ ਲਈ ਸਾਨੂੰ ਇਸ ਸਾਲ ਘੱਟੋ ਘੱਟ 30 ਤੋਂ 35 ਮਿਲੀਅਨ ਡਾਲਰ ਸਰਪਲਸ ਜੇ ਅਸੀਂ ਕਰਾਂਗੇ ਤਾਂ ਅਗਲਾ ਸਾਲ ਜਿਹੜਾ ਸਾਡਾ ਉਹ ਕਿਸੇ ਹੱਦ ਤੱਕ ਬੈਲੈਂਸ ਹੋਏਗਾ। ਫਿਰ ਵੀ ਅਸੀਂ 16 ਮਿਲੀਅਨ ਡਾਲਰ ਜਿਹੜਾ ਡੈਫਿਸਿਟ ਫੋਰਕਾਸਟ ਕਰ ਰਹੇ ਹਾਂ 25-26 ਦੇ ਵਿੱਚ। ਉਹਦਾ ਵੱਡਾ ਕਾਰਨ ਇਹ ਹੈ ਵੀ ਪਾਪੂਲੇਸ਼ਨ ਵੱਧ ਰਹੀ ਹੈ, ਪਾਪੂਲੇਸ਼ਨ ਵਧਣ ਦੇ ਨਾਲ ਸਟੂਡੈਂਟ ਦੀ ਪਾਪੂਲੇਸ਼ਨ ਵੱਧ ਰਹੀ ਹੈ। ਕਲਾਸ ਸਾਈਜ਼ ਤੇ ਕਲਾਸ ਸਾਈਜ਼ ਕੰਪੋਜੀਸ਼ਨ ਦੇ ਉੱਤੇ ਰੋਕ ਲਾਤੀ ਸੀ ਸੁਪਰੀਮ ਕੋਰਟ ਆਫ BC ਨੇ, ਜੇ ਤੁਹਾਨੂੰ ਚੇਤੇ ਹੋਵੇ ਕੁਝ ਸਾਲ ਪਹਿਲਾਂ ਜਿਹੜੀ ਪਿਛਲੀ ਲਿਬਰਲ ਗਵਰਨਮੈਂਟ ਸੀ ਉਹ ਕੇਸ ਹਾਰੇ ਸੀਗੇ ਸੁਪਰੀਮ ਕੋਰਟ ਦੇ ਵਿੱਚ।
ਹਾਂਜੀ, ਜੀ ਜੀ ਜੀ।
ਹੁਣ ਕਲਾਸ ਦੇ ਵਿੱਚ ਇੱਕ ਦੇ ਵਿੱਚ ਤੁਸੀਂ 25 ਤੋਂ ਵੱਧ ਸਟੂਡੈਂਟ ਨਹੀਂ ਬਿਠਾ ਸਕਦੇ। ਜੇ 26ਵਾਂ ਹੁੰਦਾ ਤਾਂ ਤੁਹਾਨੂੰ ਨਵੀਂ ਕਲਾਸਰੂਮ ਬਣਾਉਣੀ ਪੈਂਦੀ ਹੈ। ਹਰੇਕ ਬੱਚੇ ਨੂੰ ਪੜ੍ਹਾਉਣਾ ਜਿਹੜੀ ਉਹ ਸਾਡੀ ਐਜ਼ ਸਕੂਲ ਬੋਰਡ ਨੈਤਿਕ ਜ਼ਿੰਮੇਵਾਰੀ ਹੈ। ਹੁਣ ਬੱਚਿਆਂ ਲਈ ਜੇ ਕਲਾਸਰੂਮ ਸਪੇਸਿਸ ਨਹੀਂ ਹੈਗੀ ਤਾਂ ਸਾਨੂੰ ਅਲਟਰਨੇਟਿਵ ਲੱਭਣੇ ਪੈਂਦੇ ਆ। ਅਲਟਰਨੇਟਿਵ ਲੱਭਣੇ ਆ, ਪੋਰਟੇਬਲ ਐਡ ਕਰਾਂਗੇ ਜਾਂ ਅਸੀਂ ਐਕਸਟੈਂਡਡ ਆਵਰ ਐਡ ਕਰਾਂਗੇ। ਜੇ ਉੱਥੇ ਵੀ ਸਮੱਸਿਆ ਨਹੀਂ ਹੱਲ ਹੋਈ, ਫਿਰ ਅਸੀਂ ਟਰਾਈ ਸਮੈਸਟਰ ਸਿਸਟਮ ਕਰਾਂਗੇ। ਜੇ ਟਰਾਈ ਸਮੈਸਟਰ ਨਹੀਂ ਕਿਸੇ ਕਾਰਨ ਨਾਲ ਚੱਲ ਸਕਦਾ, ਉਹ ਤਿੰਨ ਸਮੈਸਟਰ ਹੁਣ ਜਿਵੇਂ ਦੋ ਸਮੈਸਟਰ ਹੁੰਦੇ ਆ, ਉਹਦੇ 'ਚ ਤਿੰਨ ਸਮੈਸਟਰ ਹੋਣਗੇ।
ਟਰਾਈ ਸਮੈਸਟਰ ਦਾ ਕੀ ਮਤਲਬ ਜੀ? ਹਾਂਜੀ। ਅੱਛਾ ਜੀ।
ਸੋ ਇਹ ਵੀ ਲਗਾਤਾਰ ਹੀ ਤੁਸੀਂ ਲਾ ਲਓ ਵੀ ਸਾਰਾ ਸਾਲ ਹੀ ਸਕੂਲ ਉਹ ਖੁੱਲ੍ਹੇ ਖੁੱਲ੍ਹੇ ਰਹਿਣਗੇ। ਕਈਆਂ ਨੂੰ ਛੁੱਟੀਆਂ ਗਰਮੀਆਂ ਵਿੱਚ ਹੋਣਗੀਆਂ, ਕਈਆਂ ਨੂੰ ਸਰਦੀਆਂ ਵਿੱਚ ਹੋਣਗੀਆਂ।
ਕਈਆਂ ਨੂੰ।
ਸੋ ਇਸ ਹਿਸਾਬ ਨਾਲ ਉਹ ਜੇ ਨਾ ਵਰਕਆਊਟ ਕੀਤਾ, ਜਿਹਦੇ ਤੇ ਸਟਾਫ ਇਸ ਟਾਈਮ ਕੰਮ ਕਰ ਰਿਹਾ, ਤਾਂ ਸਾਡੇ ਕੋਲੇ ਹੋਰ ਕੋਈ ਅਲਟਰਨੇਟਿਵ ਨਹੀਂ ਕਿ ਅਸੀਂ ਜਿਹੜਾ ਪੈਂਡੈਮਿਕ ਦੇ ਟਾਈਮ ਹਾਈਬ੍ਰਿਡ ਲਰਨਿੰਗ ਦਾ ਮਾਡਲ ਇਖਤਿਆਰ ਕੀਤਾ ਸੀ, ਅਸੀਂ ਉਸ ਮਾਡਲ ਵੱਲ ਜਾਈਏ ਵੀ ਅੱਧੇ ਬੱਚੇ ਜਿਹੜੇ ਇਨ ਕਲਾਸ ਬੈਠੇ ਐਜੂਕੇਸ਼ਨ ਲੈ ਰਹੇ ਆ ਤੇ ਅੱਧੇ ਜਿਹੜੇ ਆਨਲਾਈਨ ਲੈ ਰਹੇ ਹੈਗੇ ਆ, ਕਿਉਂਕਿ ਸਾਡੇ ਕੋਲੇ ਜਿਹੜੀ ਸਪੇਸ ਦੀ ਵੀ ਘਾਟ ਹੈ ਔਰ ਆਪਰੇਟਿੰਗ ਬਜਟ ਦੀ ਵੀ ਘਾਟ ਹੈ। ਆਪਰੇਟਿੰਗ ਬਜਟ ਦੀ ਜੇ ਮੈਂ ਗੱਲ ਕਰਾਂ, ਆਪਰੇਟਿੰਗ ਬਜਟ ਦੇ ਵਿੱਚ ਘਾਟ ਦਾ ਸਾਰਿਆਂ ਨਾਲੋਂ ਵੱਡਾ ਕਾਰਨ ਇਹ ਹੈ। ਹਾਂ, ਜੇ ਤੁਸੀਂ ਮਿਨਿਸਟਰੀ ਆਫ ਐਜੂਕੇਸ਼ਨ ਨੂੰ ਪੁੱਛੋ ਕਿ ਕਿਉਂ ਘਾਟ ਹੈਗੀ, ਉਹਨਾਂ ਨੇ ਕਹਿਣਾ ਜੀ ਅਸੀਂ ਤਾਂ 1.1 ਬਿਲੀਅਨ ਡਾਲਰ ਦੇਈ ਜਾਂਦੇ ਹਾਂ ਸਰੀ ਸਕੂਲ ਡਿਸਟ੍ਰਿਕਟ ਨੂੰ।
ਉਹ ਇਹ ਕਹਿੰਦੇ ਆ ਵੀ ਜਿੰਨੇ ਨਿਆਣੇ ਵੱਧਦੇ ਆ, ਹਰ ਨਿਆਣੇ ਦੇ ਮਤਲਬ ਪਰ ਹੈੱਡ ਪੈਸੇ ਹੁੰਦੇ, ਉਹ ਅਸੀਂ ਦੇਈ ਜਾਂਦੇ, ਓਨੇ ਅਸੀਂ ਵੱਧ ਦੇਈ ਜਾਂਦੇ।
ਬਿਲਕੁਲ ਜੀ, ਮੈਂ ਐਗਰੀ ਕਰਦਾ, ਕਿਉਂਕਿ ਜਦੋਂ ਪੋਪੂਲੇਸ਼ਨ ਵੱਧਦੀ ਆ, ਨਿਆਣੇ ਵੱਧਦੇ, ਸਾਨੂੰ ਵਾਧੂ ਟੀਚਰ ਹਾਇਰ ਕਰਨੇ ਪੈਂਦੇ, ਵਾਧੂ ਪ੍ਰਿੰਸੀਪਲ ਹਾਇਰ ਕਰਨੇ ਪੈਂਦੇ, ਵਾਧੂ IESW hire ਕਰਨੇ ਪੈਂਦੇ, ਜਿਨ੍ਹਾਂ ਨੂੰ ਆਪਾਂ ਪਹਿਲਾਂ ਐਜੂਕੇਸ਼ਨ ਅਸਿਸਟੈਂਟ ਕਹਿੰਦੇ ਸੀਗੇ। ਹੋ ਕੀ ਰਿਹਾ ਹੈਗਾ ਵੀ ਸਟਾਫ ਦੀ ਸੈਲਰੀਜ਼ ਤੇ ਬੈਨੀਫਿਟ ਵਧੀ ਜਾਂਦੇ ਹਰ ਸਾਲ। ਜਿੱਦਾਂ ਜਿੱਦਾਂ ਇਨਫਲੇਸ਼ਨ ਵੱਧਦੀ ਆ, ਉਸੇ ਹਿਸਾਬ ਨਾਲ ਸਾਨੂੰ ਉਹਨਾਂ ਦੇ ਜਿਹੜੇ ਸੈਲਰੀਜ਼ ਤੇ ਬੈਨੀਫਿਟ ਵਧਾਉਣੇ ਪੈਂਦੇ ਆ, ਪਰ ਜਿਹੜਾ ਪਰ ਸਟੂਡੈਂਟ ਬੇਸ ਫੰਡਿੰਗ ਦਾ ਅਮਾਉਂਟ ਹੈ, ਉਹ ਨਹੀਂ ਵਧ ਰਿਹਾ, ਉਹ ਉੱਥੇ ਹੀ ਖੜਾ ਸਾਲਾਂ ਬੱਧੀ ਤੋਂ। ਸੋ ਜਿਹੜੀ ਇਨਫਲੇਸ਼ਨਰੀ ਫੈਕਟਰ ਨੂੰ ਜਿੰਨੀ ਚਿਰ ਤੱਕ ਗਵਰਨਮੈਂਟ ਕੰਸੀਡਰ ਨਹੀਂ ਕਰਦੀ ਆਪਦੇ ਬਜਟ ਦੇ ਵਿੱਚ, ਸਾਡੀ ਜਿਹੜੀ ਸਮੱਸਿਆ ਹੈ ਹੱਲ ਹੋਣ ਵਾਲੀ ਨਹੀਂ ਹੈਗੀ। ਗਵਰਨਮੈਂਟ ਨੂੰ ਕੀ ਚਾਹੀਦਾ ਵੀ ਲੈਟਸ ਸੇ 3% ਇਨਫਲੇਸ਼ਨ ਇੱਕ ਸਾਲ ਦੇ ਵਿੱਚ ਹੋਈ, ਪਰ ਸਟੂਡੈਂਟ ਬੇਸ ਦਾ ਜਿਹੜਾ ਅਮਾਉਂਟ ਹੈ ਉਹ ਹਰ ਸਾਲ 3% ਜਾਂ 4% ਵਧਣਾ ਚਾਹੀਦਾ, ਤਾਂ ਜਾ ਕੇ ਸਾਡੀ ਜਿਹੜੀ ਸਿਚੁਏਸ਼ਨ, ਉਹ ਸਮੱਸਿਆ ਜਿਹੜੀ ਉਹ ਹੱਲ ਹੋਣੀ ਆ। ਨਹੀਂ ਤਾਂ ਜਿਹੜੀ ਇਹ ਸਾਡੀ ਜਿਹੜੀ ਕੈਪੀਟਲ ਹੁਣ ਅਸੀਂ ਚੈਲੰਜ 16 ਮਿਲੀਅਨ ਦਾ ਕਰ ਰਹੇ ਹਾਂ, ਉਦੋਂ ਆਉਂਦੇ ਸਕੂਲ ਵਰੇ ਵਿੱਚ 27 28 ਦੇ ਵਿੱਚ ਹੋ ਸਕਦਾ ਅਸੀਂ 50 ਤੋਂ 100 ਮਿਲੀਅਨ ਡਾਲਰ ਡੈਫਿਸਿਟ ਦੇ ਵਿੱਚ ਪਹੁੰਚ ਜਾਈਏ।
ਸਕੂਲ ਕਿਵੇਂ ਚੱਲਣਗੇ ਫਿਰ ਹਾਈਬ੍ਰਿਡ?
ਹਾਈਬ੍ਰਿਡ ਲਰਨਿੰਗ, ਉਹ ਦੇਖੋ ਦੋ ਮੁੱਦੇ ਆ। ਇੱਕ ਤਾਂ ਹੈਗੀ ਆਪਰੇਟਿੰਗ ਗ੍ਰਾਂਟ ਦਾ ਮੁੱਦਾ। ਆਪਰੇਟਿੰਗ ਗ੍ਰਾਂਟ ਤਾਂ ਅਸੀਂ ਇੱਧਰ ਉੱਧਰੋਂ ਕੱਟ ਕਰਕੇ, ਕੋਈ ਰਿਸੋਰਸਿਸ ਕੱਟ ਕਰਕੇ, ਜਿਸ ਤਰ੍ਹਾਂ ਅਸੀਂ ਹੁਣ ਬੱਸਿੰਗ ਕੱਟ ਕਰਤੀ, 3.3 ਮਿਲੀਅਨ ਡਾਲਰ ਉਹਦੇ ਵਿੱਚੋਂ ਕੱਟ ਲਿਆ। ਲਰਨਿੰਗ ਸੈਂਟਰ ਦੋ ਬੰਦ ਕਰਨੇ ਪੈ ਗਏ ਕਿਉਂਕਿ ਅਸੀਂ ਉਹਨਾਂ ਦੀ ਲੀਜ਼ਿਸ ਨਹੀਂ ਰੀਨਿਊ ਕਰ ਪਾ ਰਹੇ, ਲੀਜ਼ ਰੇਟ ਉੱਤੇ ਜਾ ਰਿਹਾ ਸੀਗਾ। ਫਿਰ ਅਸੀਂ 50 ਜਿਹੜੇ IESWs ਜਿਹੜੇ ਉਹ ਘੱਟ ਹਾਇਰ ਕਰ ਰਹੇ ਆ 1 ਸੈਪਟੰਬਰ ਨੂੰ, ਜਦੋਂ ਨਵਾਂ ਸਕੂਲ ਵਰ੍ਹਾ ਸ਼ੁਰੂ ਹੋਣਾ ਹੈਗਾ। ਸੋ ਇਹ ਸਾਰੇ ਕੱਟ ਕਰਕੇ ਅਸੀਂ ਆਪਰੇਟਿੰਗ ਜਿਹੜਾ ਬਜਟ ਹੈ ਉਹਨੂੰ ਤਾਂ ਬੈਲੈਂਸ ਕਰ ਲਾਂਗੇ, ਪਰ ਜਿਹੜੀ ਸਾਡੀ ਕੈਪੀਟਲ ਡਿਮਾਂਡ ਹੈਗੀ ਆ, ਜਿੱਥੇ ਕਿ ਅਸੀਂ 5.4 ਬਿਲੀਅਨ ਡਾਲਰ ਜਿਹੜਾ ਸੂਬਾ ਸਰਕਾਰ ਤੋਂ ਡਿਮਾਂਡ ਕਰ ਰਹੇ ਹਾਂ, ਉਹ ਜਿਹੜੀ ਉੱਥੇ ਹੀ ਖੜੀ ਹੈ। ਉਹ ਹੁਣ 2017 ਦੇ ਵਿੱਚ ਐਸ ਗਵਰਨਮੈਂਟ ਦਾ ਹੀ ਵਾਅਦਾ ਸੀਗਾ ਵੀ ਅਸੀਂ ਸਰੀ ਦੇ ਵਿੱਚੋਂ ਅਗਲੇ 14 ਸਾਲਾਂ ਸਾਰੇ ਪੋਰਟੇਬਲ ਖਤਮ ਕਰ ਦਿਆਂਗੇ।
ਕਿੰਨੀ ਵਾਰੀ ਹੋ ਚੁੱਕੇ ਵਾਅਦੇ ਤਾਂ ਜੀ?
ਬਹੁਤ ਵਾਰੀ ਹੋਈ ਜੀ, ਤੀਜੀ ਵਾਰੀ ਸਰਕਾਰ ਬਣ ਗਈ।
ਸਾਰੀਆਂ ਸਰਕਾਰਾਂ ਹੀ ਕਰ ਚੁੱਕੀਆਂ।
ਉਹ ਹੋਇਆ ਕੀ, 2017 ਦੇ ਵਿੱਚ ਸਾਡੇ ਕੋਲੇ 190 ਦੇ ਕਰੀਬ ਪੋਰਟੇਬਲ ਸੀਗੇ, ਜਿਹੜੇ ਇੰਸਟਰਕਸ਼ਨਲ ਪੋਰਟੇਬਲ ਦੀ ਗੱਲ ਕਰਾਂ। ਅੱਜ ਉਹ ਇੰਸਟਰਕਸ਼ਨਲ ਪੋਰਟੇਬਲ 315 ਤੇ ਪਹੁੰਚੇ ਹੋਏ ਆ।
2017 ਤੋਂ ਲੈ ਕੇ ਹੁਣ ਤੱਕ 25 ਤੱਕ ਅਸੀਂ 8 ਸਾਲਾਂ ਦੇ ਵਿੱਚ ਸਰਕਾਰ ਨੇ ਫੁੱਲ ਮੈਜੋਰਟੀ ਗਵਰਨਮੈਂਟ ਦੇ ਵਿੱਚ ਵੀ ਦੋ ਵਾਰੀ ਰਾਜ ਕਰ ਲਿਆ ਹੈਗਾ। ਫਿਰ ਵੀ ਤੁਸੀਂ ਇੰਨੀ ਕੁ ਨਾਕਾਮਯਾਬੀ ਸ਼ੋਅ ਕੀਤੀ ਹੈਗੀ ਆ ਕਿ ਵੀ ਜੋ ਲੋੜੀਂਦਾ ਰਿਸੋਰਸਿਸ ਸਰੀ ਨੂੰ ਮਿਲਣੇ ਚਾਹੀਦੇ ਸੀ, ਉਹ ਵੀ ਨਹੀਂ ਦਿੱਤੇ। ਪੋਰਟੇਬਲ ਖਤਮ ਕਰਨ ਦੀ ਤਾਂ ਗੱਲ ਹੀ ਬਹੁਤ ਦੂਰ ਹੋਈ ਜੀ। ਸਾਡੀ ਜਿਹੜੀ ਡਿਮਾਂਡ ਉਦੋਂ ਤਕਰੀਬਨ 1 ਬਿਲੀਅਨ ਡਾਲਰ ਦੇ ਲਾਗੇ ਛਾਗੇ ਸੀਗੀ ਕੈਪੀਟਲ ਦੀ, ਹੁਣ ਉਹ ਡਿਮਾਂਡ 5.4 ਬਿਲੀਅਨ ਡਾਲਰ ਤੇ ਪਹੁੰਚ ਗਈ ਆ। ਤੇ ਸਾਨੂੰ ਮਿਲਿਆ ਕਿੰਨਾ ਆ? ਪਿਛਲੇ 7 ਸਾਲਾਂ ਦੇ ਵਿੱਚ 650 ਤੋਂ 700 ਮਿਲੀਅਨ ਡਾਲਰ ਮਿਲਿਆ ਜੀ 8 ਸਾਲਾਂ ਦੇ ਵਿੱਚ। ਸੋ ਜਿਹੜੀ ਕਿ ਸਾਨੂੰ ਹਰ ਸਾਲ ਘੱਟੋ ਘੱਟ 1.5 ਬਿਲੀਅਨ ਡਾਲਰ ਜੇ ਸਰੀ ਨੂੰ ਨਹੀਂ ਮਿਲਦਾ, ਤਾਂ ਸਾਡੀ ਜਿਹੜੀ ਸਮੱਸਿਆ ਹੈ ਹਰ ਸਾਲ ਵੱਧਦੀ ਜਾਣੀ ਆ ਔਰ ਇਹ ਬਦ ਤੋਂ ਬੱਤਰ ਹੁੰਦੀ ਜਾਣੀ ਆ। ਤੇ ਕਲਾਸਰੂਮ ਸਪੇਸਿਸ ਦੀ ਜੇ ਮੈਂ ਗੱਲ ਕਰਾਂ, ਜਾਂ ਤਾਂ ਤੁਸੀਂ ਉਹ ਫਿਰ ਸੁਪਰੀਮ ਕੋਰਟ ਆਪਦਾ ਆਦੇਸ਼ ਵਾਪਸ ਲਵੇ ਕਲਾਸ ਸਾਈਜ਼ ਕੰਪੋਜੀਸ਼ਨ ਵਾਲਾ, ਤੇ ਇੱਕ ਇੱਕ ਕਲਾਸ ਦੇ ਵਿੱਚ ਤੁਸੀਂ 35 35, 40 40 ਬੱਚੇ ਬਿਠਾਓ।
ਉਹ ਤਾਂ ਨਹੀਂ।
ਜੇ ਨਹੀਂ ਤੁਸੀਂ ਉਹ ਵਾਪਸ ਲੈ ਸਕਦੇ, ਫਿਰ ਸਾਡੇ ਕੋਲੇ ਹੋਰ ਕੋਈ ਚਾਰਾ ਨਹੀਂ ਵੀ ਅਸੀਂ ਹਾਈਬ੍ਰਿਡ ਲਰਨਿੰਗ ਕਰੀਏ, ਬੱਚਿਆਂ ਨੂੰ ਅੱਧਿਆਂ ਨੂੰ ਘਰੇ ਬੈਠ ਕੇ ਐਜੂਕੇਸ਼ਨ ਮਿਲੇ ਤੇ ਅੱਧਿਆਂ ਨੂੰ ਕਲਾਸਰੂਮ 'ਚ ਜੀ, ਕਿਉਂਕਿ ਐਕਸਟੈਂਡਿਡ ਆਵਰ ਅਸੀਂ ਸਾਰੇ ਸਕੂਲਾਂ ਵਿੱਚ ਕਰ ਚੁੱਕੇ ਹਾਂ। ਉਹਦੇ ਨਾਲ ਕੋਈ 10 ਤੋਂ 15% ਕਪੈਸਿਟੀ ਜਿਹੜੀ ਵੱਧ ਮਿਲਦੀ ਹੈ, ਉਹ ਤੋਂ ਵੱਧ ਨਹੀਂ ਮਿਲਦੀ ਜੀ।
ਅੱਛਾ ਜੀ, ਜਿਹੜੀ ਤੁਸੀਂ ਕਿਹਾ ਵੀ ਜਿਹੜੀ ਆਪਰੇਸ਼ਨਲ ਕਾਸਟ ਆ ਇਹਦੀ, ਉਹ ਕੱਟ ਕਰਕੇ ਤੁਸੀਂ ਉਹਨੂੰ ਬੈਲੈਂਸ ਥੋੜ੍ਹਾ ਜਿਹਾ ਕੀਤਾ, ਬੱਸਾਂ ਬੰਦ ਹੋ ਗਈਆਂ, ਜਿਹੜੇ ਟੀਚਰ ਦੇ ਅਸਿਸਟੈਂਟ ਜਿਹਨੂੰ ਹੁਣ ਨਵੀਂ ਟਰਮ ਯੂਜ਼ ਕਰਦੇ, ਉਹ ਤੁਸੀਂ ਨਹੀਂ ਹਾਇਰ ਕਰ ਰਹੇ, ਲਰਨਿੰਗ ਸੈਂਟਰ ਬੰਦ ਕਰ ਦਿੱਤੇ ਦੋ, ਇਹਦਾ ਅਸਰ ਐਜੂਕੇਸ਼ਨ ਸਿਸਟਮ ਉੱਤੇ ਪੈ ਨਹੀਂ ਰਿਹਾ?
ਬਿਲਕੁਲ ਜੀ, ਹਾਂਜੀ,
ਮਤਲਬ ਜਿਹੜੇ ਬੱਚਿਆਂ ਨੇ ਬੱਸਾਂ 'ਚ ਆਉਣਾ ਸੀ ਜਾਂ ਸਪੈਸ਼ਲ ਨੀਡਸ ਵਾਲੇ ਬੱਚੇ ਜਿਹਨੂੰ ਐਜੂਕੇਸ਼ਨ ਸਿਸਟਮ ਦੀ ਲੋੜ ਆ, ਤੁਸੀਂ ਸਤੰਬਰ 'ਚ ਨਹੀਂ ਹਾਇਰ ਕਰਨੇ, ਜੇ 1700 ਜਾਂ ਜਿੰਨੇ ਹੈਗੇ ਉਹਦੇ 'ਚ ਜਿੰਨੇ ਐਡ ਕਰਨੇ ਆ, ਉਹਦੇ ਨਾਲ ਫਿਰ ਉਹ ਅਸਰ ਕਿਹਦੇ ਤੇ ਪੈ ਰਿਹਾ?
ਬਿਲਕੁਲ ਜੀ, ਹਾਂਜੀ ਹਾਂਜੀ, ਬਿਲਕੁਲ ਬੱਚਿਆਂ ਤੇ ਪੈ ਰਿਹਾ ਜੀ, ਬੱਚਿਆਂ ਤੇ ਪੈ ਰਿਹਾ, ਸਟਾਫ ਦੇ ਉੱਤੇ ਬਰਡਨ ਜ਼ਿਆਦਾ ਪੈ ਰਿਹਾ, ਸਟਾਫ ਬਰਨ ਆਊਟ ਹੋ ਰਿਹਾ ਹੈਗਾ, ਕਿਉਂਕਿ ਉਹਨਾਂ ਨੂੰ ਜ਼ਿਆਦਾ ਐਜੂਕੇਸ਼ਨ, ਇਸ ਇੱਕ ਐਜੂਕੇਸ਼ਨ ਅਸਿਸਟੈਂਟ ਨੂੰ ਮਲਟੀਪਲ ਬੱਚਿਆਂ ਨੂੰ ਸਪੋਰਟ ਕਰਨਾ ਪੈ ਰਿਹਾ ਹੈਗਾ। ਸੋ ਇਹਦੇ ਉੱਤੇ ਸਾਰਿਆਂ ਤੇ ਹੀ ਅਸਰ ਪੈ ਰਿਹਾ, ਮਾਪਿਆਂ ਦੇ ਉੱਤੇ ਬਹੁਤ ਗੰਭੀਰ ਅਸਰ ਪੈ ਰਿਹਾ, ਜਿਨ੍ਹਾਂ ਨੂੰ ਹੁਣ ਅੱਗੇ ਬੱਸਿੰਗ ਮਿਲ ਰਹੀ ਸੀਗੀ। ਹੁਣ ਜੇ ਅਸੀਂ 3.3 ਮਿਲੀਅਨ ਡਾਲਰ ਬੱਸਿੰਗ ਕੱਟ ਕੀਤੀ ਹੈ, ਜਿਹੜੇ ਬੱਚਿਆਂ ਨੂੰ ਨਹੀਂ ਸਰਵਿਸਿਜ਼ ਮਿਲ ਰਹੀਆਂ ਹੈਗੀਆਂ, ਉਹ ਬੱਚਿਆਂ ਨੂੰ ਹੁਣ ਡ੍ਰੌਪ ਕਰਨ ਜਾਣਾ ਪੈ ਰਿਹਾ, ਉਹਨਾਂ ਨੂੰ ਇੱਕ ਪੇਰੈਂਟ ਨੂੰ ਚੱਕ ਕੇ ਲੈ ਕੇ ਆਉਣਾ ਪੈ ਰਿਹਾ, ਉਹਨਾਂ ਦੇ ਕੰਮਾਂ ਕਾਜਾਂ ਦੇ ਵਿੱਚ ਬਹੁਤ ਵਿਘਨ ਪੈ ਰਿਹਾ ਹੈਗਾ। ਸੋ ਇਹ ਸਾਰੀਆਂ ਚੀਜ਼ਾਂ ਦਾ ਜਿਹੜਾ ਸਿੱਧੇ ਤੌਰ ਤੇ ਜਿਹੜਾ ਅਸਰ ਉਹ ਬੱਚਿਆਂ ਤੇ ਵੀ ਪੈਂਦਾ, ਸਟਾਫ ਤੇ ਵੀ ਤੇ ਪੇਰੈਂਟਸ ਤੇ ਵੀ ਪੈਂਦਾ ਹੈਗਾ। ਪਰ ਸਾਨੂੰ ਕਿਉਂਕਿ ਅਸੀਂ ਬਜਟ ਸਾਡੀ ਜਦੋਂ ਅਸੀਂ ਸਹੁੰ ਚੁੱਕਦੇ ਹਾਂ ਐਜ਼ ਅ ਟਰਸਟੀ, ਅਸੀਂ ਨਾਲ ਇਹ ਵੀ ਸਹੁੰ ਚੁੱਕਦੇ ਹਾਂ ਵੀ ਸਾਨੂੰ ਜੋ ਰਿਸੋਰਸਿਸ ਸੂਬਾ ਸਰਕਾਰ ਤੋਂ ਮਿਲਣਗੇ, ਉਹਨਾਂ ਦੇ ਵਿੱਚ ਵਿੱਚ ਰਹਿ ਕੇ ਅਸੀਂ ਬਜਟ ਨੂੰ ਬੈਲੈਂਸ ਕਰਕੇ ਸਕੂਲ ਬੋਰਡ ਨੂੰ ਚਲਾਉਣਾ ਹੈਗਾ। ਪਰ ਜੇ ਸਾਨੂੰ ਰਿਸੋਰਸਿਸ ਇਨਫ ਨਹੀਂ ਮਿਲਦੇ, ਤਾਂ ਸਾਡੀ ਇਹ ਜ਼ਿੰਮੇਵਾਰੀ ਬਣ ਜਾਂਦੀ ਹੈ ਵੀ ਉਹ ਰਿਸੋਰਸਿਸ ਦੇ ਵਿੱਚ ਵਿੱਚ ਰਹਿ ਕੇ ਤੁਸੀਂ ਬਜਟ ਨੂੰ ਬੈਲੈਂਸ ਕਰੋ। ਜੇ ਉਹ ਰਿਸੋਰਸਿਸ ਇਨਫ ਨਹੀਂ ਹੈਗੇ, ਤਾਂ ਸਾਨੂੰ ਕਿਤੇ ਨਾ ਕਿਤੇ ਸਰਵਿਸਿਜ਼ ਕੱਟ ਕਰਨੀਆਂ ਪੈਂਦੀਆਂ। ਸਰਵਿਸਿਜ਼ ਕਿੱਥੋਂ ਕੱਟ ਹੋਣਗੀਆਂ? ਕਲਾਸਰੂਮਸ ਦੇ ਵਿੱਚੋਂ।
ਬਾਕੀ ਸਕੂਲ ਬੋਰਡ ਦਾ ਵੀ ਇਹੀ ਹਾਲ ਆ ਪ੍ਰੋਵਿੰਸ ਦੇ ਵਿੱਚ ਕਿ ਸਰੀ ਦਾ ਜ਼ਿਆਦਾ ਇਸ ਤਰ੍ਹਾਂ ਦਾ ਆ?
ਬਹੁਤੇ ਸਕੂਲ ਡਿਸਟ੍ਰਿਕਟ ਇਸ ਟਾਈਮ ਜਿਹੜੇ ਉਹ ਸਟਰਗਲ ਕਰ ਰਹੇ ਆ ਜੀ ਫਾਈਨੈਂਸ਼ੀਅਲੀ, ਬਹੁਤੇ ਸਕੂਲ ਡਿਸਟ੍ਰਿਕਟ ਜਿੰਨੇ ਕਿ ਮੈਂ ਜਾਣਦਾ ਹੈਗਾ, ਵੱਡੇ ਖਾਸ ਕਰਕੇ, ਜਿਸ ਤਰ੍ਹਾਂ ਵੈਨਕੂਵਰ ਹੋ ਗਿਆ, ਆਪਣਾ ਐਬਸਫੋਰਡ ਹੋ ਗਿਆ ਜਾਂ ਲੈਂਗਲੀ ਹੋ ਗਿਆ, ਜਿਹੜੇ ਵੱਡੇ ਡੈਲਟਾ ਹੋ ਗਿਆ, ਇਹ ਸਾਰੇ ਸਕੂਲ ਡਿਸਟ੍ਰਿਕਟ ਜਿਹੜੇ ਉਹ ਫਾਈਨੈਂਸ਼ੀਅਲੀ ਸਟਰਗਲ ਕਰ ਰਹੇ ਹੈਗੇ ਆ। ਬਹੁਤ ਹਾਰਡ ਹੈ ਮੈਨੇਜ ਕਰਨਾ, ਸਪੈਸ਼ਲੀ ਜਦੋਂ ਤੁਹਾਡੀ ਪੋਪੂਲੇਸ਼ਨ ਬਹੁਤ ਰਫਤਾਰ ਨਾਲ ਜਿਹੜੀ ਉਹ ਗਰੋਥ ਉੱਥੇ ਹੋ ਰਹੀ ਹੋਵੇ ਤਾਂ, ਜਿਸ ਤਰ੍ਹਾਂ ਸਰੀ ਦੀ ਹੋ ਰਹੀ ਹੈਗੀ ਹੈ।
ਜਦੋਂ ਅੱਛਾ, ਹੁਣ ਸਰਕਾਰ ਪੈਸੇ ਕਿਉਂ ਨਹੀਂ ਦੇ ਰਹੀ? ਅਸੀਂ ਆਹ ਸਰਕਾਰ ਦੇ ਨਾਲ ਵੀ ਗੱਲਬਾਤ, ਤੁਸੀਂ ਪੋਰਟੇਬਲ ਦੀ ਗੱਲ ਕੀਤੀ ਸੀ, ਪ੍ਰੀਮੀਅਰ ਨੂੰ ਉਹਦੇ ਕਾਨਫਰੰਸ ਦੇ ਵਿੱਚ ਪੁੱਛਿਆ, ਪਰਸਨਲੀ ਮੈਂ ਪੁੱਛਿਆ ਵੀ ਤੁਸੀਂ ਬਹੁਤ ਕੀਤਾ ਤੇ ਵੀ ਇਹ ਪੋਰਟੇਬਲ ਕਦੇ ਖਤਮ ਹੋਣਗੇ ਇੱਥੋਂ ਜਾਂ ਨਹੀਂ?
ਹਾਂਜੀ,
ਉਹ ਕਹਿੰਦੇ ਜੀ ਪਹਿਲੀ ਸਰਕਾਰ ਜਿਹੜੀ ਸੀਗੀ ਉਹਨਾਂ ਨੇ ਕੁਝ ਨਹੀਂ ਕੀਤਾ, ਅਸੀਂ ਤਾਂ ਉਹਦੇ ਨਾਲੋਂ ਵੀ ਜ਼ਿਆਦਾ। ਐਜੂਕੇਸ਼ਨ ਮਿਨਿਸਟਰ ਨਾਲ ਅਸੀਂ ਗੱਲ ਕਰਦੇ ਸੀ, ਉਹ ਕਹਿੰਦੇ ਜੀ ਅਸੀਂ ਤਾਂ ਇੰਨਾ ਕੁਝ ਦੇ ਦਿੱਤਾ ਜਿਹੜਾ ਪਹਿਲਾਂ ਕਿਸੇ ਕਿਸੇ ਨੇ ਦਿੱਤਾ ਹੀ ਨਹੀਂ।
ਦੇਖੋ, ਜੇ ਪਿਛਲੀ ਗਵਰਨਮੈਂਟ ਦੀ ਮੈਂ ਗੱਲ ਕਰਾਂ, ਉਹਨਾਂ ਨੇ ਸਰੀ ਨੂੰ ਨਿਗਲੈਕਟ ਕੀਤਾ, there is no question about it, ਹੈ ਨਾ? ਪਰ ਉਹ ਹੁਣ ਗਵਰਨਮੈਂਟ ਨੂੰ ਗਿਆ ਨੂੰ ਵੀ 8 ਸਾਲ ਹੋ ਗਏ ਆ ਜੀ।
ਕਦੋਂ ਦੇ ਗਏ? ਹਾਂਜੀ, 17 ਦੇ, ਹਾਂਜੀ ਜੀ,
ਹਾਂਜੀ, 8 ਸਾਲ ਹੋ ਗਏ। ਹੁਣ ਜੇ ਤੁਸੀਂ ਤਿੰਨ ਟਰਮਾਂ ਬਾਅਦ ਦੇ ਵਿੱਚ ਗਵਰਨਮੈਂਟ ਫੁੱਲ ਮੈਜੋਰਟੀ ਦੇ ਵਿੱਚ ਵੀ ਤੁਸੀਂ ਰਾਜ ਕਰ ਬੈਠੇ ਹੋ ਤੇ ਫਿਰ ਵੀ ਤੁਸੀਂ ਪਿਛਲੀ ਗਵਰਨਮੈਂਟ ਨੂੰ ਹੀ ਬਲੇਮ ਕਰੀ ਜਾਣਾ, ਫਿਰ ਤਾਂ ਤੁਸੀਂ ਵੀ ਗਵਰਨਮੈਂਟ ਛੱਡ ਕੇ ਪਾਸੇ ਹੋ ਜਾਓ, ਨਵੀਂ ਕਿਸੇ ਹੋਰ ਨੂੰ ਚਾਂਸ ਦਿਓ, ਰਾਈਟ?
ਬਿਲਕੁਲ
ਤੋ ਜੇ ਤੁਸੀਂ ਹਲੇ ਵੀ ਕਹੀ ਜਾਣਾ ਜੀ ਉਹ ਜੀ ਆਪਣੀ ਸਾਈਟਾਂ ਵੇਚ ਗਏ ਜੀ, ਹਸਪੀਟਲ ਦੀਆਂ ਜੀ, ਸਕੂਲਾਂ ਦੀਆਂ ਜਿਹੜੀਆਂ ਲੈਂਡ ਸੀਗੀਆਂ ਉਹ ਵੇਚ ਗਏ, ਪਰ ਗੱਲ ਤਾਂ ਇਹ ਹੈ ਵੀ ਤੁਸੀਂ 8 ਸਾਲਾਂ ਦੇ ਵਿੱਚ ਕਿੰਨੀਆਂ ਬਾਏ ਕੀਤੀਆਂ? ਤੁਸੀਂ ਜੋ ਪ੍ਰੋਮਿਸ ਕੀਤਾ ਸੀ 2017 ਦੇ ਵਿੱਚ ਆ ਕੇ, ਕਿ ਤੁਸੀਂ ਆਪਦੇ ਪ੍ਰੋਮਿਸ ਦੇ ਉੱਤੇ ਖਰੇ ਉਤਰੇ ਹੋ ਕਿ ਵੀ ਸਰੀ ਦੇ ਵਿੱਚੋਂ ਅਸੀਂ 4 ਸਾਲਾਂ ਵਿੱਚ ਪੋਰਟੇਬਲ ਖਤਮ ਕਰ ਦਿਆਂਗੇ? ਮਾਨਯੋਗ ਜੌਨ ਹੋਰਗਨ ਸਾਹਿਬ ਦਾ ਪ੍ਰੋਮਿਸ ਸੀਗਾ, ਜਿਹੜੇ ਆਪਣੇ ਪ੍ਰੀਮੀਅਰ ਉਦੋਂ ਬਣੇ ਹੈਗੇ ਆ।
ਜੀ ਜੀ ਜੀ
ਸੋ ਕਿਤੇ ਨਾ ਕਿਤੇ ਸਰਕਾਰ ਦੀ ਇਹ ਨਾਕਾਮਯਾਬੀ ਹੈ, ਉਹਨਾਂ ਵੱਲੋਂ ਜਿਹੜੀ ਐਜੂਕੇਸ਼ਨ ਨੂੰ ਆਪਣੀ ਪ੍ਰਾਇਓਰਟੀ ਨਾ ਬਣਾਉਣਾ, ਇਹ ਸਾਰਿਆਂ ਨਾਲੋਂ ਵੱਡੀ ਜਿਹੜੀ ਸਰਕਾਰ ਦੀ ਹੈ ਇੱਥੋਂ ਦੀ ਜਿਹੜੀ ਨਾਕਾਮਯਾਬੀ ਹੈ। ਜਿੰਨੀ ਚਿਰ ਤੱਕ ਐਜੂਕੇਸ਼ਨ ਨੂੰ ਇਹ ਟੌਪ ਮੋਸਟ ਪ੍ਰਾਇਓਰਟੀ ਨਹੀਂ ਬਣਾਉਂਦੇ, ਉਨੀ ਦੇਰ ਤੱਕ ਸਾਡੀ ਜਿਹੜੀ ਸਰੀ ਛੱਡੋ, ਹੋਰ ਵੀ ਜਿਹੜੇ ਬਾਕੀ ਦੇ ਜਿਹੜੇ ਸ਼ਹਿਰ ਹੈਗੇ ਆ ਆਪਣੇ BC ਦੇ, ਉਹਨਾਂ ਦੀ ਜਿਹੜੀ ਇਹ ਐਜੂਕੇਸ਼ਨ ਦੀ ਸਮੱਸਿਆ ਹੱਲ ਨਹੀਂ ਹੋਣ ਲਈ। ਹਾਂ, ਪ੍ਰਾਇਓਰਟੀ ਇਹਨਾਂ ਦੀ ਹੈਗੀ ਹਾਊਸਿੰਗ, ਇੱਕ ਬਹੁਤ ਮਹੱਤਵਪੂਰਨ ਮੁੱਦਾ ਹੈਗਾ, ਉਹ ਵੀ ਇੱਕ ਗੰਭੀਰ ਸਮੱਸਿਆ ਸੀ, ਪਰ ਜਿੰਨੀ ਚਿਰ, ਕਿਉਂਕਿ ਐਜੂਕੇਸ਼ਨ ਹੋ ਗਿਆ, ਹੈਲਥ ਕੇਅਰ ਹੋ ਗਿਆ, ਇਹ ਵੀ ਬਹੁਤ ਮਹੱਤਵਪੂਰਨ ਮੁੱਦੇ ਹੈਗੇ ਆ, ਇਹ ਸਾਡਾ ਭਵਿੱਖ ਹੈਗਾ। ਸੋ ਜੇ ਭਵਿੱਖ ਨੂੰ ਅਸੀਂ ਸੁਧਾਰਨਾ ਹੈਗਾ ਆਪਣੇ ਨੂੰ, ਜੇ ਆਪਾਂ ਫਿਊਚਰ ਨੂੰ ਬ੍ਰਾਈਟ ਕਰਨਾ ਹੈਗਾ, ਤਾਂ ਆਪਾਂ ਨੂੰ ਇਹਦੇ ਵੱਲ ਜਿਹੜਾ ਪੂਰਾ ਧਿਆਨ ਦੇਣ ਦੀ ਲੋੜ ਹੈਗੀ ਔਰ ਐਜੂਕੇਸ਼ਨ ਮਿਨਿਸਟਰੀ ਨੂੰ, ਪ੍ਰੀਮੀਅਰ ਆਫਿਸ ਨੂੰ, ਫਾਈਨੈਂਸ ਮਿਨਿਸਟਰੀ ਨੂੰ ਤੇ ਟ੍ਰੈਜਰੀ ਬੋਰਡ ਨੂੰ, ਸਾਰਿਆਂ ਨੂੰ ਇੱਕੋ ਟੇਬਲ ਤੇ ਆ ਕੇ ਜਿਹੜੀ ਐਜੂਕੇਸ਼ਨ ਵੱਲ ਬਹੁਤ ਹੀ ਗੰਭੀਰਤਾ ਨਾਲ ਸੋਚਣ ਦੀ ਲੋੜ ਹੈ ਤੇ ਮੈਕਸਿਮਮ ਜੋ ਵੀ ਫੰਡਿੰਗ ਹੈ ਉਹ ਐਜੂਕੇਸ਼ਨ ਦੇ ਵੱਲ ਪਾਉਣ ਦੀ ਲੋੜ ਹੈ। ਕਦੀ ਟਾਈਮ ਹੁੰਦਾ ਸੀਗਾ ਵੀ ਸਰਕਾਰ ਦਾ ਜਿਹੜਾ ਬਜਟ ਸੀਗਾ, ਉਹਦੇ ਵੱਲੋਂ ਐਜੂਕੇਸ਼ਨ ਦੇ ਵੱਲ ਕੋਈ ਤਕਰੀਬਨ 22% ਜਿਹੜਾ ਹਿੱਸਾ ਆਉਂਦਾ ਹੁੰਦਾ ਸੀ। ਉਹ ਹੁਣ ਹਿੱਸਾ ਘਟ ਕੇ 8% ਹੋ ਗਿਆ ਟੋਟਲ ਬਜਟ ਦਾ। ਤੁਸੀਂ ਦੇਖੋ ਕਿੰਨਾ ਜ਼ਿਆਦਾ ਉਹਦਾ ਇੰਪੈਕਟ ਹੋ ਰਿਹਾ ਹੈਗਾ ਕਿ ਵੀ ਜੇ ਤੁਸੀਂ ਉਹ ਫੰਡਿੰਗ ਵਧਾਉਣ ਦੀ ਜਗ੍ਹਾ ਤੁਸੀਂ ਘੱਟ ਕਰੀ ਜਾਂਦੇ ਹੋ, ਹੋਰ ਜਿਹੜੇ ਆਪਣੇ ਉਹਨਾਂ ਦੇ ਸੈਗਮੈਂਟਸ ਆ ਉਹਨਾਂ ਦੇ ਵਿੱਚ ਇਨਵੈਸਟਮੈਂਟ ਕਰੀ ਜਾਂਦੇ ਆ, ਪਰ ਐਜੂਕੇਸ਼ਨ ਤੇ ਹੈਲਥ ਕੇਅਰ ਵਿੱਚੋਂ ਕੱਟੀ ਜਾ ਰਹੇ।
ਵਾਹ। ਜਦੋਂ ਅਸੀਂ ਗੱਲ ਕਰਦੇ, ਇੱਕ ਬਹੁਤ ਵੱਡੀ ਉਹਨਾਂ ਦੇ ਕੋਲੇ ਦਲੀਲ ਹੁੰਦੀ ਆ ਕਿ ਸਰੀ ਸਕੂਲ ਡਿਸਟ੍ਰਿਕਟ ਦੇ ਵਿੱਚ ਇੰਨੀ ਜ਼ਿਆਦਾ ਪੋਪੂਲੇਸ਼ਨ ਵਧੀ ਆ ਕਿ ਜਿਹੜੀ ਸਾਡੀ ਆਸ ਤੋਂ ਬਾਹਰ ਆ ਤੇ ਇਹਨੂੰ ਕਿਸੇ ਵੀ ਤਰੀਕੇ ਨਾਲ ਇਦਾਂ ਮੈਨੇਜ ਨਹੀਂ ਕੀਤਾ ਜਾ ਸਕਦਾ ਇਹ, ਕਿਉਂਕਿ ਅਨਐਕਸਪੈਕਟਡ ਤੇ ਅਨਨੈਚੁਰਲ ਗਰੋਥ ਆ ਪੋਪੂਲੇਸ਼ਨ ਦੀ ਇੱਥੇ, ਸਾਰੇ ਇੱਥੇ ਹੀ ਆ ਕੇ ਵਸੀ ਜਾਂਦੇ ਆ। ਇਹਦਾ ਕੋਈ ਇਹ ਐਕਸਕਿਊਜ਼ ਹੈਗਾ ਠੀਕ ਹੈ?
ਦੇਖੋ, ਜੇ ਕੋਈ ਵੀ ਸ਼ਹਿਰ ਦੇ ਵਿੱਚ ਗਰੋਥ ਹੋ ਰਹੀ ਆ ਤਾਂ ਆਬਵੀਅਸਲੀ ਉਹ ਬੰਦੇ ਜਿਹੜੇ ਸਾਰੇ ਵਿਹਲੇ ਤਾਂ ਬੈਠੇ ਨਹੀਂ, ਕੰਮ ਕਰ ਰਹੇ ਆ। ਕੰਮ ਕਰ ਰਹੇ ਆ ਤੇ ਟੈਕਸਿਸ ਵੀ ਦੇ ਰਹੇ ਆ। ਟੈਕਸਿਸ ਦੇ ਰਹੇ ਆ, ਜਾ ਕਿੱਥੇ ਰਹੇ? ਗਵਰਨਮੈਂਟ ਕੋਲੇ ਜਾ ਰਹੇ ਆ। ਸੋ ਜੇ ਗਰੋਥ ਹੋ ਰਹੀ ਹੈ ਸਿਟੀ ਦੀ ਤਾਂ ਟੈਕਸਿਸ ਦੇ ਵਿੱਚ ਵੀ ਤਾਂ ਵਾਧਾ ਹੋ ਰਿਹਾ, ਤੁਹਾਡੀ ਇਨਕਮ ਦੇ ਵਿੱਚ ਵੀ ਵਾਧਾ ਹੋ ਰਿਹਾ। ਜੇ ਇਨਕਮ ਦੇ ਵਿੱਚ ਵਾਧਾ ਹੋ ਰਿਹਾ ਤਾਂ ਤੁਸੀਂ ਉਸ ਹਿਸਾਬ ਨਾਲ ਉਹਨੂੰ ਇਨਵੈਸਟਮੈਂਟ ਕਿਉਂ ਨਹੀਂ ਕਰ ਰਹੇ ਹੈਗੇ? ਗੱਲ ਕੀ ਆ ਵੀ ਨੀਤਾਂ ਨਹੀਂ ਸਾਫ਼ ਹੈਗੀਆਂ, ਨੀਤਾਂ ਹੈਗੀਆਂ ਦੂਜੇ ਮਹਿਕਮਿਆਂ ਦੇ ਵਿੱਚ ਇਨਵੈਸਟ ਕਰਨ ਦੀ। ਜੇ ਤੁਹਾਡਾ ਨੀਤ ਸਾਫ਼ ਹੋਵੇ ਵੀ ਅਸੀਂ ਐਜੂਕੇਸ਼ਨ ਦਾ ਸੁਧਾਰ ਕਰਨਾ ਹੈਗਾ, ਤਾਂ ਇਹ ਨਹੀਂ ਵੀ ਗਵਰਨਮੈਂਟ ਕੋਲੇ ਬਜਟ ਨਹੀਂ ਹੈਗਾ। ਬਜਟ ਹੈਗਾ, ਪਰ ਉਹ ਐਜੂਕੇਸ਼ਨ ਵਾਲੇ ਪਾਸੇ ਨਹੀਂ ਖਰਚਾ ਹੋ ਰਿਹਾ।
ਕਿੱਥੋਂ ਕੱਟ ਕਰਕੇ ਐਜੂਕੇਸ਼ਨ 'ਚ ਪਾ ਸਕਦੇ? ਕੋਈ ਸਰਕਾਰ ਕੋਲ ਕਿ ਇਹੋ ਜਿਹਾ ਪੈਸਾ ਪਿਆ ਜਿਹੜਾ ਇਧਰਲੇ ਪਾਸੇ ਦਿੱਤਾ ਜਾ ਸਕਦਾ?
ਬਿਲੀਅਨਸ ਆਫ ਡਾਲਰਸ ਦਾ ਜਿਹੜਾ ਸਾਲਾਨਾ ਟੈਕਸ ਪੇਅਰਸ ਤੋਂ ਮਨੀ ਇਕੱਠੀ ਹੁੰਦੀ, ਬਿਲੀਅਨਸ ਆਫ ਡਾਲਰਸ ਹੈ ਨਾ। ਤੁਸੀਂ ਐਜੂਕੇਸ਼ਨ ਲਈ 3-4 ਬਿਲੀਅਨ ਡਾਲਰ ਵਿੱਚੋਂ ਕੱਢ ਦਿੰਦੇ ਹੋ, ਪਰ ਉਹ ਅਮਾਉਂਟ ਜਿਹੜਾ ਉਹ ਵਧਾਉਣ ਦੀ ਲੋੜ ਹੈ। ਸਪੈਸ਼ਲੀ ਜਿਸ ਤਰ੍ਹਾਂ ਮੈਂ ਅੱਗੇ ਵੀ ਆਖਿਆ ਵੀ ਇਨਫਲੇਸ਼ਨ ਨੂੰ ਜਿੰਨੀ ਚਿਰ ਤੱਕ ਤੁਸੀਂ ਧਿਆਨ 'ਚ ਰੱਖ ਕੇ ਹਰ ਸਾਲ ਉਹ ਜਿਹੜੀ ਜੇ 3-4% ਉਸ ਸਾਲ ਦੇ ਵਿੱਚ ਇਨਫਲੇਸ਼ਨ ਵਧੀ ਆ, ਤਾਂ 3 ਤੋਂ 4% ਜੇ ਤੁਸੀਂ ਰੈਂਟ ਲੋਕਾਂ ਦਾ ਵਧਾ ਰਹੇ ਹੋ, ਹਰ ਸਾਲ ਤੁਹਾਨੂੰ ਅਲਾਉਡ ਹੁੰਦਾ 3 ਤੋਂ 4% ਕਿਰਾਇਆ ਵਧਾਉਣ ਦਾ।
ਜੀ ਜੀ
ਜੇ ਤੁਸੀਂ ਕਿਰਾਇਆ ਵਧਾ ਰਹੇ ਹੋ, ਟੀਚਰਸ ਦੀ ਸੈਲਰੀ ਵਧਾ ਰਹੇ ਹੋ, ਟੀਚਰਸ ਦੇ ਬੈਨੀਫਿਟ ਵਧਾ ਰਹੇ ਹੈਗੇ ਹੋ, ਤਾਂ ਉਹਦੇ ਨਾਲ ਤੁਸੀਂ ਜਿਹੜਾ ਪਰ ਸਟੂਡੈਂਟ ਬੇਸ ਫੰਡਿੰਗ ਜਿਹੜਾ ਅਮਾਉਂਟ ਹੈ ਉਹਦੇ ਵਿੱਚ ਇਨਫਲੇਸ਼ਨ ਦੇ ਹਿਸਾਬ ਨਾਲ ਕਿਉਂ ਨਹੀਂ ਵਾਧਾ ਹੋ ਰਿਹਾ ਹੈਗਾ? ਉਹ ਵੀ ਵਾਧਾ ਹੋਣ ਦੀ ਲੋੜ।
ਜਿਹੜਾ ਹੁਣ ਤੁਸੀਂ ਅਗਲੇ ਸਾਲ ਲਈ 16 ਮਿਲੀਅਨ ਡਾਲਰ ਦਾ ਡੈਫੀਸਿਟ ਦੱਸਦੇ ਆ, ਇਹ ਪਹਿਲਾਂ 16 ਮਿਲੀਅਨ ਸੀ ਕਿ ਤੁਸੀਂ ਵੱਧ ਗਿਆ ਜਾਂ ਘਟ ਗਿਆ?
ਹਾਂਜੀ, ਪਹਿਲਾਂ 50 ਮਿਲੀਅਨ ਡਾਲਰ ਸੀਗਾ ਜੀ। ਅਸੀਂ 34 ਮਿਲੀਅਨ ਡਾਲਰ ਜਿਹੜਾ ਆਲਰੇਡੀ, ਜਿਸ ਤਰ੍ਹਾਂ ਮੈਂ ਜਿਹੜੀਆਂ ਸਰਵਿਸਿਜ਼ ਘੱਟ ਕਰਨ ਦੀ ਮੈਂ ਗੱਲ ਕੀਤੀ ਆ, ਉਹ ਘੱਟ ਕਰਕੇ ਉਹਨੂੰ ਅਸੀਂ ਬੈਲੈਂਸ ਕਰ ਹਟੇ ਆ। ਪਰ ਇਹ 16 ਮਿਲੀਅਨ ਡਾਲਰ ਇਹ ਹੁਣ ਬਹੁਤ ਹੀ ਜ਼ਿਆਦਾ ਸਾਡੇ ਲਈ ਹਾਰਡ ਹੋ ਰਿਹਾ, ਕਿਉਂਕਿ ਅਸੀਂ ਬਹੁਤ ਜ਼ਿਆਦੀਆਂ ਐਸੈਂਸ਼ੀਅਲ ਸਰਵਿਸਿਜ਼ ਵੱਲ ਵੀ ਹੁਣ ਝਾਕਣ ਲੱਗ ਗਏ ਆ, ਜਿਸ ਤਰ੍ਹਾਂ ਡਾਈਵਰਸ ਲਰਨਰਸ ਆ, ਸਾਡੇ ਸਪੈਸ਼ਲ ਨੀਡ ਬੱਚੇ ਆ, ਉਹਨਾਂ ਨੂੰ ਬਸਿੰਗ ਦੀ ਲੋੜ ਹੈ, ਉਹਨਾਂ ਨੂੰ IESWs ਦੀ ਲੋੜ ਹੈਗੀ ਆ, ਉਹਨਾਂ ਨੂੰ ਜਿਹੜੀ ਸਪੋਰਟ ਦੀ ਲੋੜ ਹੈ, ਸਕੂਲਾਂ ਦੇ ਵਿੱਚ ਐਡੀਸ਼ਨਲ ਟੀਚਰਸ ਦੀ ਲੋੜ ਹੈਗੀ ਆ। ਪਰ ਜਿਹੜੇ ਆਪਣੇ ਬੱਚੇ ਆ ਜਿਹੜੇ ਥੋੜ੍ਹੇ ਜਿਹੇ ਜ਼ਿਆਦਾ ਵਲਨਰੇਬਲ ਹੈਗੇ ਆ, ਉਹਨਾਂ ਲਈ ਅਸੀਂ ਲਰਨਿੰਗ ਸੈਂਟਰਸ ਬਣਾਏ ਸੀਗੇ। ਹੁਣ ਉਹੀ ਲਰਨਿੰਗ ਸੈਂਟਰ ਅਸੀਂ ਬੰਦ ਕਰਕੇ ਉਹਨਾਂ ਨੂੰ ਹਾਈ ਸਕੂਲਸ ਦੇ ਵਿੱਚ ਲੈ ਕੇ ਆ ਰਹੇ ਆ। ਉਹਨਾਂ ਨੂੰ ਸੈਗਰੀਗੇਟ ਕਰਨ ਦਾ ਇੱਕ ਰੀਜ਼ਨ ਸੀਗਾ ਵੀ ਬੱਚਿਆਂ ਨੂੰ ਆਪਣੇ ਜਿਹੜੇ ਆਮ ਰੈਗੂਲਰ ਸਟੂਡੈਂਟਸ ਆ ਉਹਨਾਂ ਤੋਂ ਵੱਖ ਰੱਖ ਕੇ ਉਹਨਾਂ ਦੀਆਂ ਡਾਈਵਰਸ ਨੀਡਸ ਹੈਗੀਆਂ, ਉਹਨਾਂ ਨੂੰ ਵਨ ਔਨ ਵਨ ਐਜੂਕੇਸ਼ਨ ਦਿੱਤੀ ਜਾਵੇ। ਪਰ ਹੁਣ ਕਿਤੇ ਨਾ ਕਿਤੇ ਉਹ ਵੀ ਸਾਡਾ ਜਿਹੜਾ ਫਾਰਮੂਲਾ ਫੇਲ ਹੁੰਦਾ ਲੱਗਦਾ ਜਾ ਰਿਹਾ ਮੈਨੂੰ। ਕਿਉਂ? ਕਿਉਂਕਿ ਸਾਡੇ ਕੋਲ ਇਨਫ ਫੰਡਿੰਗ ਨਹੀਂ ਹੈਗੀ।
ਜਿਹੜੇ ਟੀਚਰਸ ਜਾਂ ਜਿਹੜੇ IASWs ਨੇ, ਇਹਨਾਂ ਦੀਆਂ ਤਨਖਾਹਾਂ ਸਕੂਲ ਬੋਰਡ ਦਿੰਦਾ ਕਿ ਪ੍ਰੋਵਿੰਸ ਦਿੰਦਾ ਜੀ?
ਦੇਖੋ, ਇਹਨਾਂ ਦੇ ਕਲੈਕਟਿਵ ਐਗਰੀਮੈਂਟ ਹੁੰਦੇ ਆ। ਟੀਚਰਸ ਦੀ ਜਿਹੜੀ ਸੈਲਰੀ ਉਹ BCPC ਵੱਲੋਂ ਸੈਟਅਪ ਹੁੰਦੀ ਆ, ਤੁਹਾਡੇ ਲੋਕਲ ਬਾਰਗੇਨਿੰਗ ਵੀ ਹੁੰਦੀ ਆ ਵੀ ਤੁਹਾਡੀ ਜਿਹੜੀ ਟੀਚਰ, ਜਿਹੜੀ ਸਰੀ ਟੀਚਰਸ ਫੈਡਰੇਸ਼ਨ STF ਜਿਹਨੂੰ ਅਸੀਂ ਕਹਿੰਦੇ ਆ, ਉਹਦੇ ਨਾਲ ਕਿਸ ਤਰ੍ਹਾਂ ਦੇ ਤੁਹਾਡੇ ਐਗਰੀਮੈਂਟ ਹੈਗੇ ਆ। ਇੱਕ ਤਾਂ ਗਵਰਨਮੈਂਟ ਵੱਲੋਂ ਸੈੱਟ ਕੀਤਾ ਜਾਂਦਾ ਵੀ ਤੁਸੀਂ ਇਸ ਸਾਲ ਇਹਨਾਂ ਨੂੰ ਇੰਨਾ ਇੰਕਰੀਮੈਂਟ ਦੇਣਾ, ਅਗਲੇ ਸਾਲ ਇੰਨਾ ਦੇਣਾ। ਕੁਛ ਤੁਹਾਡੇ ਲੋਕਲ ਬਾਰਗੇਨਿੰਗ ਵੀ ਇਹਨਾਂ ਦੇ ਨਾਲ ਮੈਮੋਰੈਂਡਮ ਆਫ ਅੰਡਰਸਟੈਂਡਿੰਗ ਉਹ ਵੀ ਤੁਹਾਡੇ ਸਾਈਨ ਅਪ ਹੁੰਦੇ, ਸੋ ਉਹਨਾਂ ਦੇ ਅਕੋਰਡਿੰਗਲੀ ਸੈਲਰੀ ਸੈਟਅਪ ਹੁੰਦੀਆਂ ਜੋ ਕਿ ਹਰ ਸਾਲ ਤਕਰੀਬਨ ਵੱਧਦੀਆਂ।
ਜੀ ਜੀ।
ਸੋ ਜੇ ਉਹ ਸੈਲਰੀਜ਼ ਵੱਧ ਰਹੀਆਂ ਹੈਗੀਆਂ, ਸਭ ਦੈਟ ਮੀਨ ਸਾਡਾ ਖਰਚਾ ਵੱਧ ਰਿਹਾ। ਹੁਣ ਜੇ ਐਜੂਕੇਸ਼ਨ ਮਿਨਿਸਟਰ ਦਾ ਇਹ ਕਹਿਣਾ ਵੀ ਅਸੀਂ ਤਾਂ ਤੁਹਾਨੂੰ 1.1 ਬਿਲੀਅਨ ਡਾਲਰ ਦੇਈ ਜਾਂਦੇ ਆ, ਵੀ ਗਿਵ you enough, ਤੁਸੀਂ ਉਹਦੇ ਵਿੱਚ ਵਿੱਚ ਰਹਿ ਕੇ ਕਿੱਦਾਂ ਸਕੂਲ ਚਲਾਉਂਦੇ ਹੋ ਇਹ ਤੁਹਾਡੀ ਜ਼ਿੰਮੇਵਾਰੀ ਹੈ। ਪਰ ਉਹ ਕਿਤੇ ਨਾ ਕਿਤੇ ਇਹ ਕਹਿਣਾ ਵੀ ਜਿਹਦੇ ਵਿੱਚੋਂ 93% ਉਹ 1.1 ਬਿਲੀਅਨ ਡਾਲਰ ਦੇ ਵਿੱਚੋਂ 93% ਜਿਹੜਾ ਸੈਲਰੀਜ਼ ਬੈਨੀਫਿਟ ਵਿੱਚ ਨਿਕਲ ਜਾਂਦਾ, ਸੋ ਸਾਡੇ ਕੋਲੇ ਕਿੰਨੀ ਰਾਸ਼ੀ ਬਚੀ? ਸੋ ਤਕਰੀਬਨ ਤੁਸੀਂ 80 ਮਿਲੀਅਨ ਡਾਲਰ, 85 ਮਿਲੀਅਨ ਡਾਲਰ ਦੇ ਵਿੱਚ 135 ਸਕੂਲ ਸਾਈਟਾਂ ਨੂੰ ਚਲਾਉਣ ਦੀ ਗੱਲ ਕਰ ਰਹੇ ਹੋ, ਸਾਰੇ ਪ੍ਰੋਗਰਾਮਾਂ ਨੂੰ ਚਲਾਉਣ ਦੀ ਗੱਲ ਕਰ ਰਹੇ ਹੋ, ਉੱਤੋਂ ਸਾਰਾ ਇਨਫਲੇਸ਼ਨਰੀ ਫੈਕਟਰ ਉਹਦੇ ਵਿੱਚ ਕਾਊਂਟ ਹੋ ਰਿਹਾ ਹੈਗਾ। ਸਾਰਿਆਂ ਨਾਲੋਂ ਵੱਡੀ ਜਿਹੜੀ ਸਮੱਸਿਆ ਇਹ ਹੈਗੀ ਆ ਵੀ ਚਲੋ ਤੁਸੀਂ ਸਾਨੂੰ ਇਨਫ ਸਕੂਲਸ ਨਹੀਂ ਦਿੱਤੇ ਪਾਸਟ ਦੇ ਵਿੱਚ, ਅਸੀਂ ਉੱਥੇ ਲਿਆ ਕੇ ਪੋਰਟੇਬਲ ਰੱਖੀ ਜਾਂਦੇ ਆ। ਪੋਰਟੇਬਲਸ ਨੂੰ ਨਵਿਆਂ ਨੂੰ ਪਰਚੇਜ਼ ਕਰਨਾ, ਉਹਨਾਂ ਨੂੰ ਸਾਂਭ ਸੰਭਾਲ ਕਰਨੀ, ਉਹਨਾਂ ਨੂੰ ਮੂਵ ਕਰਨਾ, ਉਹ ਸਾਡੇ ਆਪਰੇਟਿੰਗ ਗ੍ਰਾਂਟ ਦੇ ਉੱਤੇ ਵਾਧੂ ਖਰਚਾ ਪੈ ਰਿਹਾ 6 ਮਿਲੀਅਨ ਡਾਲਰ ਦਾ ਸਾਲ ਦਾ। ਹੁਣ ਅਸੀਂ ਇਹ ਵੀ ਫੈਸਲਾ ਕਰ ਲਿਆ ਵੀ ਚਾਹੇ ਸਾਨੂੰ ਇੱਕ ਸਕੂਲ ਦੇ ਵਿੱਚ ਐਕਸਪੈਂਸ਼ਨ ਵੀ ਮਿਲ ਗਈ, ਉੱਥੇ ਨਵਾਂ ਸਕੂਲ ਬਣ ਗਿਆ ਜਾਂ ਉੱਥੇ ਐਕਸਟੈਂਸ਼ਨ ਹੋ ਗਈ ਸਕੂਲ ਦੀ, ਅਸੀਂ ਫਿਰ ਵੀ ਉੱਥੋਂ ਪੋਰਟੇਬਲ ਨਹੀਂ ਚੱਕਣੇ, ਕਿਉਂਕਿ ਜਿੰਨੀ ਚਿਰ ਤੱਕ ਸਾਨੂੰ ਪ੍ਰੋਵਿੰਸ਼ੀਅਲ ਗਵਰਨਮੈਂਟ ਜਿਹੜੀ ਐਜੂਕੇਸ਼ਨ ਮਿਨਿਸਟਰੀ ਉਹ ਪੋਰਟੇਬਲ ਚੱਕਣ ਨੂੰ ਫੰਡ ਨਹੀਂ ਵੱਖਰੇ ਤੌਰ ਤੇ ਕਰਦੇ, ਉਹ ਪੋਰਟੇਬਲ ਉੱਥੇ ਹੀ ਰਹੇਗਾ। ਔਰ ਉਹਦਾ ਅਸਰ ਕਿੱਥੇ ਆ ਵੀ ਉੱਥੇ ਜਾਂ ਤਾਂ ਪਲੇਗਰਾਊਂਡ ਦੇ ਉੱਤੇ ਪਿਆ ਤੇ ਜਾਂ ਉਹ ਪਾਰਕਿੰਗ ਲੋਟ ਤੇ ਪਿਆ, ਉਹ ਫਿਰ ਸਕੂਲ ਨੂੰ ਹੀ ਇਫੈਕਟ ਉਹਦਾ ਪੈਂਦਾ, ਬੱਚਿਆਂ ਨੂੰ ਜਾਂ ਸਟਾਫ ਨੂੰ।
ਇਹਦਾ ਹੱਲ ਕੀ ਹੈ ਜੀ ਹੁਣ? ਜਿਹੜੀ ਪ੍ਰੋਵਿੰਸ਼ੀਅਲ ਸਰਕਾਰ ਆ ਉਹ ਫੰਡਿੰਗ ਦੇਵੇ, ਲੋਕ ਸਾਡੇ ਦਰਸ਼ਕ ਇਸ ਵੇਲੇ ਤੁਹਾਨੂੰ ਦੇਖ ਰਹੇ ਆ, ਉਹ ਕਿਹਦੀ ਜਾਨ ਖਾਣ, ਐਮਐਲਏ ਦੀ, ਕਿਹਨੂੰ ਕਹਿਣ, ਮਿਨਿਸਟਰ ਨੂੰ, ਉਹ ਮਾਪੇ ਕੀ ਕਰਨ ਜਾਂ ਟੀਚਰਾਂ ਯੂਨੀਅਨ ਨਾਲ ਗੱਲ ਕਰਨ, ਉਹ ਕੀ ਕਰਨ ਇਹਦੇ ਲਈ, ਉਹ ਕੁਝ ਕਰ ਸਕਦੇ ਕਿ ਨਹੀਂ ਜੀ?
ਹਾਂਜੀ, ਦੇਖੋ ਜੀ, 83,000 ਸਟੂਡੈਂਟ ਸਰੀ ਸਕੂਲ ਡਿਸਟ੍ਰਿਕਟ ਦੇ ਵਿੱਚ ਇਸ ਟਾਈਮ ਐਜੂਕੇਸ਼ਨ ਲੈ ਰਿਹਾ ਹੈਗਾ।
ਬਿਲਕੁਲ
83,000 ਮਾਪੇ ਆ, ਮਦਰ ਫਾਦਰ ਹੈਗੇ ਆ, ਰਾਈਟ?
ਜੀ ਜੀ
ਤੁਸੀਂ ਉਹ ਜਿਹੜੇ ਸਾਰੇ ਜਣੇ ਰਲ ਕੇ ਸਾਡੇ ਸੱਤਾਂ ਟਰਸਟੀਜ਼ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹ ਜਾਓ, ਇਹ ਕੱਲ੍ਹ ਨੂੰ ਗਵਰਨਮੈਂਟ ਜਿਹੜੀ ਫੰਡਿੰਗ ਸ਼ੁਰੂ ਕਰ ਦੂਗੀ ਐਜੂਕੇਸ਼ਨ ਦੀ। ਆਪਣੀ ਪ੍ਰੋਬਲਮ ਕਿੱਥੇ ਹੈ? ਅਸੀਂ ਸਾਰਾ ਕੁਝ ਟਰਸਟੀਜ਼ ਦੇ ਉੱਤੇ ਸੁੱਟਿਆ ਹੋਇਆ ਵੀ ਇਹ ਸੱਤ ਜਣੇ ਕਰਨ, ਅਸੀਂ ਇਹਨਾਂ ਨੂੰ ਰਿਪਰੈਜ਼ੈਂਟੇਟਿਵ ਬਣਾ ਕੇ ਭੇਜਤਾ, ਇਹਨਾਂ ਦੀ ਜ਼ਿੰਮੇਵਾਰੀ। ਅਸੀਂ ਤੁਹਾਡੇ ਬਿਹਾਫ ਤੇ ਐਡਵੋਕੇਸੀ ਕਰ ਰਹੇ, ਨਿਰੰਤਰ ਕਰ ਰਹੇ ਹਾਂ, ਐਮਐਲਏਜ਼ ਨਾਲ ਵੀ ਮਿਲ ਰਹੇ ਆ, ਆਪੋਜੀਸ਼ਨ ਨਾਲ ਵੀ ਮਿਲ ਰਹੇ ਆ, ਈਵਨ ਐਮਪੀਜ਼ ਨਾਲ ਵੀ ਮਿਲ ਰਹੇ, ਉਹਨਾਂ ਨੂੰ ਵੀ ਰਿਕੁਐਸਟ ਕਰ ਰਹੇ ਆ ਵੀ ਜੇ ਫੈਡਰਲ ਗਵਰਨਮੈਂਟ ਵੱਲੋਂ ਕੋਈ ਇਮਦਾਦ ਹੋ ਸਕਦੀ ਹੈ ਐਜੂਕੇਸ਼ਨ ਬਾਰੇ, ਉਹ ਕਰੋ। ਜਿਹੜੀ ਤੁਹਾਡੀ ਇਮੀਗ੍ਰੇਸ਼ਨ ਹੈ, ਉਹਦੇ ਪਾਲਿਸੀ ਚੇਂਜ ਕਰੋ ਵੀ ਜਿਹੜੇ ਸਿਟੀਜ਼ ਦੇ ਵਿੱਚ ਘੱਟ ਗਿਣਤੀ ਹੈਗੀ, ਉੱਥੇ ਭੇਜੋ ਤੁਸੀਂ ਨਵੇਂ ਇਮੀਗ੍ਰੈਂਟਸ ਨੂੰ, ਨਾ ਕਿ ਸਾਰੇ ਸਰੀ ਜਾਂ ਬਰੈਂਪਟਨ ਹੀ ਆਈ ਜਾਣ, ਰਾਈਟ? ਸੋ ਇੱਦਾਂ ਦੀਆਂ ਜਿਹੜੀਆਂ ਮੀਟਿੰਗਸ ਆ, ਅਸੀਂ ਕਰੀ ਜਾਂਦੇ ਹਾਂ ਆਪਦੇ ਤੌਰ ਤੇ। ਐਜੂਕੇਸ਼ਨ ਮਿਨਿਸਟਰ ਨਾਲ ਅਸੀਂ ਹੁਣੇ 2 ਹਫ਼ਤੇ ਪਹਿਲਾਂ ਮੀਟਿੰਗ ਕਰਕੇ ਹਟੇ ਆ, ਪਰ ਉਹਨਾਂ ਦਾ ਜਵਾਬ ਸਾਨੂੰ ਦੇਣਾ ਬਹੁਤ ਸੌਖਾ ਹੋ ਜਾਂਦਾ ਕਿ ਵੀ ਅਸੀਂ ਤਾਂ ਤੁਹਾਨੂੰ ਇਨਫ ਫੰਡਿੰਗ ਦੇ ਰਹੇ ਹੈਗੇ। ਹਾਲਾਂਕਿ ਅਸੀਂ ਉਹਨਾਂ ਨੂੰ ਸਾਰੇ ਡਾਇਗਰਾਮਸ, ਗ੍ਰਾਫਸ ਦੇ ਨਾਲ ਪ੍ਰੈਜੈਂਟੇਸ਼ਨ ਦਈਦੀ ਹੈ ਵੀ ਇੱਥੇ ਇੱਥੇ ਘਾਟ ਹੈ, ਇੱਥੇ ਇੱਥੇ ਸਾਨੂੰ ਮਨੀ ਦੀ ਹੋਰ ਲੋੜ ਹੈ। ਪਰ ਉਹਨਾਂ ਦੀ ਜਿਹੜੀ, ਜਿਸ ਤਰ੍ਹਾਂ ਮੈਂ ਅੱਗੇ ਵੀ ਆਖਿਆ, ਐਜੂਕੇਸ਼ਨ ਜਿਹੜੀ ਪ੍ਰਾਇਓਰਟੀ ਨਹੀਂ ਹੈਗੀ ਹੈ ਇਸ ਸਰਕਾਰ ਦੀ। ਸੋ ਪੇਰੈਂਟਸ ਜਾ ਕੇ ਆਪਣੇ ਲੋਕਲ ਐਮਐਲਏ ਨੂੰ ਮਿਲੋ, ਜਿਹੜੇ ਕੁਛ ਆਪਣੇ ਮਿਨਿਸਟਰ ਵੀ ਬਣੇ ਹੋਏ ਆ ਸਰੀ ਦੇ ਵਿੱਚੋਂ ਇਸ ਟਾਈਮ, ਉਹਨਾਂ ਨੂੰ ਜਾ ਕੇ ਮਿਲੋ ਤੁਸੀਂ। ਉਹਨਾਂ ਨੂੰ ਆਪਦਾ ਹੱਕ ਹੈ ਤੁਹਾਡਾ ਇਹ, ਤੁਸੀਂ ਕਿਉਂਕਿ ਉਹਨਾਂ ਨੂੰ ਵੋਟਾਂ ਪਾਈਆਂ, ਤੁਹਾਡੇ ਰਿਪਰੈਜ਼ੈਂਟੇਟਿਵ ਬਣਾ ਕੇ ਭੇਜਿਆ ਪਾਰਲੀਮੈਂਟ ਦੇ ਵਿੱਚ, ਤੁਸੀਂ ਉਹਨਾਂ ਨੂੰ ਜਾ ਕੇ ਡਿਮਾਂਡ ਕਰੋ ਕਿ ਵੀ ਸਾਨੂੰ ਸਰੀ ਨੂੰ ਜੋ ਲੋੜੀਂਦਾ ਰਿਸੋਰਸਿਸ ਚਾਹੀਦੇ, ਸਪੈਸ਼ਲੀ ਐਜੂਕੇਸ਼ਨ ਲਈ, ਉਹ ਸਾਨੂੰ ਸਰੀ ਨੂੰ ਜਿਹੜੇ ਜ਼ਰੂਰ ਮਿਲਣੇ ਚਾਹੀਦੇ ਆ। ਪ੍ਰੀਮੀਅਰ ਨੂੰ ਤੁਸੀਂ ਲੈਟਰ ਲਿਖੋ, ਈਮੇਲਾਂ ਲਿਖੋ, ਹਨਾ, ਕਿਉਂਕਿ ਪ੍ਰੀਮੀਅਰ ਆਫਿਸ ਨੂੰ ਤਾਂ ਪਤਾ ਲੱਗੇ ਕਿ ਵੀ ਸਰੀ ਦੇ ਲੋਕ ਜਿਹੜੇ ਉਹ ਚਿੰਤਿਤ ਹੈਗੇ ਆ। ਹੁਣ ਐਲਨਰ ਸਟਰਕੋ ਹੈਗੇ ਆ, ਆਪੋਜੀਸ਼ਨ ਦੇ ਵਿੱਚ ਬੈਠੇ ਆ, ਉਹਨਾਂ ਨੇ ਹੁਣ ਡੇਵਿਡ ਈਬੀ ਸਾਹਿਬ ਨੂੰ ਚਿੱਠੀ ਲਿਖੀ ਆ ਪਿੱਛੇ ਜੇ, ਉਹਦੇ ਵਿੱਚ ਸਾਰੀਆਂ ਜਿਹੜੀਆਂ ਸਾਡੀਆਂ ਸਮੱਸਿਆਵਾਂ, ਇਨਕਲੂਡਿੰਗ ਜਿਹੜਾ ਬੈਂਡ ਪ੍ਰੋਗਰਾਮ ਅਸੀਂ ਬੰਦ ਕਰਨ ਜਾ ਰਹੇ ਹੈਗੇ ਐਲੀਮੈਂਟਰੀ ਦਾ, ਉਹ ਬਹੁਤ ਮਹੱਤਵਪੂਰਨ ਪ੍ਰੋਗਰਾਮ ਆ।
ਜੀ ਜੀ ਬੰਦ
ਬੜੇ ਪੇਰੈਂਟਸ, ਸਟੂਡੈਂਟ ਸਾਡੇ ਉੱਥੇ ਸਕੂਲ ਬੋਰਡ ਦੀ ਮੀਟਿੰਗ ਵਿੱਚ ਵੀ ਆ ਕੇ ਉਹਦੇ ਬਾਰੇ ਐਡਵੋਕੇਸੀ ਕਰ ਰਹੇ ਆ, ਪਰ ਸਾਡੇ ਹੱਥ ਟਾਈਡ ਆ ਕਿਉਂਕਿ ਸਾਨੂੰ ਰਿਸੋਰਸਿਸ ਕੱਟ ਕਰਨੇ ਪੈਣੇ ਆ ਜੇ ਅਸੀਂ ਆਪਣਾ ਬਜਟ ਬੈਲੈਂਸ ਕਰਨਾ ਹੈਗਾ ਤਾਂ।
ਜੀ। ਤੇ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਸੀਂ ਆਏ, ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਤੁਹਾਨੂੰ ਵੀ ਵਾਰ-ਵਾਰ ਸੱਦਾਂਗੇ ਤੇ ਅਸੀਂ ਪ੍ਰੋਵਿੰਸ਼ੀਅਲ ਸਰਕਾਰ ਦੇ ਨੁਮਾਇੰਦੇ, ਐਜੂਕੇਸ਼ਨ ਮਿਨਿਸਟਰ, ਸਾਡੇ ਐਮਐਲਏ, ਉਹਨਾਂ ਨੂੰ ਵੀ ਇਸ ਪ੍ਰੋਗਰਾਮ ਦੇ ਵਿੱਚ ਬੁਲਾ ਕੇ ਇਹ ਗੱਲ ਉਹਨਾਂ ਨੂੰ ਪੁੱਛਾਂਗੇ ਕਿ ਉਹਨਾਂ ਦਾ ਕੀ ਮਤ ਆ, ਹੋ ਸਕਦਾ ਕਿਸੇ ਮੁੱਦੇ ਦੇ ਉੱਤੇ ਆਪਾਂ ਕਿਸੇ ਰਿਜ਼ਲਟ ਤੇ ਪਹੁੰਚ ਸਕੀਏ।
ਐਨੀ ਟਾਈਮ ਜੀ।
ਬਹੁਤ ਬਹੁਤ ਮਿਹਰਬਾਨੀ ਸਮਾਂ ਕੱਢਣ ਲਈ।
ਬਹੁਤ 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 ਧੰਨਵਾਦ ਜੀ ਤੁਹਾਡਾ।
ਦੋਸਤੋ, ਗੈਰੀ ਥਿੰਦ ਹੋਣਾਂ ਦੇ ਨਾਲ ਅਸੀਂ ਗੱਲਬਾਤ ਕੀਤੀ। ਐਜੂਕੇਸ਼ਨ ਕਿਸੇ ਵੀ ਥਾਂ ਦੀ ਪ੍ਰਾਇਓਰਟੀ ਹੋਣੀ ਚਾਹੀਦੀ ਆ। ਕਿਸੇ ਸਮਾਜ ਦੀ ਤਰੱਕੀ ਦਾ ਜਿਹੜਾ ਮਾਪਦੰਡ ਆ ਉਹ ਉੱਥੋਂ ਦੀ ਐਜੂਕੇਸ਼ਨ ਤੋਂ ਦੇਖਿਆ ਜਾ ਸਕਦਾ, ਤੇ ਜੇ ਸੱਚਮੁੱਚ ਸਰੀ ਦੇ ਵਿੱਚ ਇਹ ਹਾਲਤ ਆ ਅੱਜ ਕਿ ਸਕੂਲ ਦੀਆਂ ਬੱਸਾਂ, ਜਿਹੜੇ ਸਪੈਸ਼ਲ ਨੀਡਸ ਵਾਲੇ ਬੱਚੇ ਨੇ ਉਹਨਾਂ ਨੂੰ ਜਿਹੜੇ ਦੇਖਣ ਵਾਲੇ ਟੀਚਰ ਨੇ ਉਹਨਾਂ ਦੀ ਕਮੀ ਆ ਤੇ ਕੱਟ ਕੀਤੇ ਜਾ ਰਹੇ ਆ, ਲਰਨਿੰਗ ਸੈਂਟਰ ਬੰਦ ਕੀਤੇ ਜਾ ਰਹੇ ਆ ਤੇ ਹੌਲੀ ਹੌਲੀ 3 ਸਮੈਸਟਰ ਵੱਲੋਂ ਗੱਲ ਚੱਲ ਰਹੀ ਹੈ ਤੇ ਇਹ ਵੀ ਹੋ ਸਕਦਾ ਕੱਲ੍ਹ ਨੂੰ ਸਕੂਲ ਇਹ ਹਾਲਤ 'ਚ ਅੱਜ ਵੀ ਤੁਹਾਡੇ ਕੋਲ ਸਾਰੇ ਨਿਆਣੇ ਸਕੂਲਾਂ 'ਚ ਪੜ੍ਹਾਏ ਨਹੀਂ ਜਾ ਰਹੇ, ਅੱਧੇ ਘਰਾਂ 'ਚ ਪੜ੍ਹਨ, ਅੱਧੇ ਸਕੂਲ 'ਚ ਆਉਣ, ਤੇ ਹਾਲਤ ਸੱਚਮੁੱਚ ਚਿੰਤਾ ਵਾਲੀ ਹੈ। ਜੇ ਇਹ ਗੱਲ ਸੋਚੀ ਵੀ ਜਾ ਰਹੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸਾਡੀ ਸਰਕਾਰ ਦੇ ਨੁਮਾਇੰਦਿਆਂ ਨਾਲ, ਐਜੂਕੇਸ਼ਨ ਮਿਨਿਸਟਰ ਨਾਲ ਤੇ ਉਹਨਾਂ ਨਾਲ ਗੱਲਬਾਤ ਕਰਕੇ ਇਹਦਾ ਹੱਲ ਜਾਣਨ ਦੀ ਕੋਸ਼ਿਸ਼ ਕਰਾਂਗੇ। ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਬਹੁਤ ਬਹੁਤ ਸ਼ੁਕਰੀਆ।